ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਇੱਕ ਮਿੰਟ ਰੁਕਿਓ ਮਾੜਾ ਜਿਹਾ, ਕੈਮਰਾ ਧੁੰਦਲਾ ਜਿਹਾ ਹੋਇਆ ਵਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਫੈਮਿਲੀ ਸਾਡੀ ਗਈ ਹੋਈ ਆ ਭਾਈ ਕਿਤੇ, ਫੈਮਿਲੀ ਦਾ ਮੈਂਬਰ ਸਾਡੀ ਦਾ ਜੈਸਮੀਨ, ਜੈਸਮੀਨ ਕਿਤੇ ਗਈ ਹੋਈ ਆ ਜੀ ਬਾਹਰ। ਉਹਦੇ ਕਰਕੇ ਹੁਣ ਬਲੌਗ ਵਾਲਾ ਮੋਰਚਾ ਭਾਈ ਸਾਂਭਣਾ ਪੈ ਰਿਹਾ ਹੈ। ਜਦੋਂ ਜੈਸਮੀਨ ਹੁੰਦੀ ਆ, ਉਦੋਂ ਬੇਫਿਕਰੀ ਹੁੰਦੀ ਆ। ਜੈਸਮੀਨ ਦੇ ਸਿਰ ਤੇ ਮੈਨੂੰ ਬੇਫਿਕਰੀ ਹੁੰਦੀ ਆ, ਮੈਂ ਆਪਣਾ ਕੰਮ ਦੇਖੀ ਜਾਂਦਾ ਉੱਧਰ ਡੰਗਰਾਂ ਡੁੰਗਰਾਂ ਦਾ, ਤੇ ਬਾਕੀ ਜੈਸਮੀਨ ਇਹ ਸਾਂਭੀ ਜਾਂਦੀ ਆ। ਪਰ ਹੁਣ ਆਏਂ ਆ ਵੀ ਜੇ ਵੀਡੀਓ ਨਾ ਬਣਾਉਂਗੇ ਤਾਂ ਸਾਡੇ ਜਿਹੜੇ ਵਿਊਅਰਸ ਆ, ਉਹ ਵੀ ਉਡੀਕਦੇ ਰਹਿੰਦੇ ਆ। ਫਿਰ ਉੱਦਾਂ ਫੋਨ ਮੈਸੇਜ ਆਉਣ ਲੱਗ ਜਾਂਦੇ ਆ, ਭਾਈ ਅੱਜ ਬਲੌਗ ਨਹੀਂ ਜੀ ਪਾਇਆ। ਇਹ ਵੀ ਕੰਮ ਹੁਣ ਜ਼ਰੂਰੀ ਆ, ਹਨਾ। ਤੇ ਲਓ, ਬੱਦਲਬਾਈ ਹੋਈ ਵੀ ਆ ਜੀ, ਕਣਕਾਂ ਪੂਰੀਆਂ ਐਨ ਨਿਸਰੀਆਂ ਵੀਆਂ, ਵਜਨ ਹੋਇਆ ਵਾ ਕਣਕਾਂ ਦਾ ਪੂਰਾ। ਮਾਲਕ ਹੁਣ ਕਿਰਪਾ ਹੀ ਰੱਖੇ ਜੀ, ਹੁਣ ਨਾ ਕੋਈ ਇਹੋ ਜਿਹਾ ਕੰਮ ਕਰੇ। ਅੰਮ੍ਰਿਤਸਰ ਵੱਲ ਤਾਂ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਵਿਚਾਰਿਆਂ ਦਾ, ਗੜੇ ਪੈ ਗਏ ਉੱਧਰ ਤਾਂ ਬਹੁਤ ਬੁਰਾ ਹਾਲ ਆ ਜੀ। ਹਾਂਜੀ, ਤੇ ਇੱਧਰ ਫਿਲਹਾਲ ਆਪਣੇ ਵੱਲ ਕਿਰਪਾ ਜੀ ਮਾਲਕ ਦੀ, ਤੇ ਬਾਕੀ ਚਲੋ ਕਿਰਪਾ ਹੀ ਰਹੇ ਜੀ ਸਾਰਿਆਂ ਤੇ, ਸਾਰੀ ਦੁਨੀਆ ਤੇ ਹੀ ਕਿਰਪਾ ਰਹੇ ਜੀ। ਸਾਰਿਆਂ ਨੂੰ ਇਹ ਮਾਲਕ ਤੰਦਰੁਸਤੀ ਬਖਸ਼ੇ, ਤਰੱਕੀਆਂ ਬਖਸ਼ੇ ਜੀ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ ਫਸਲਬਾੜੀ ਦਾ, ਹਨਾ ਜੀ। ਆਪਾਂ ਤਾਂ ਆਹੀ ਅਰਦਾਸ ਕਰਦੇ ਹਾਂ ਜੀ। ਲਓ ਜੀ, ਹੁਣ ਆਈਏ ਮੇਨ ਗੱਲ ਪਰ। ਸਾਡਾ ਟੱਬਰ ਭਾਈ ਇਹ ਨਹੀਂ ਸੂਟਾਂ ਗੱਲ ਰੱਜਦੀਆਂ। ਹੈਂ ਜੀ, ਕਦੇ ਨਹੀਂ ਇਹ ਮੌਕਾ ਛੱਡਦੀਆਂ ਇਹੋ ਜਿਹੀਆਂ ਜਨਾਨੀਆਂ ਵੀ ਕੋਈ ਆ। ਹੁਣ ਤੁਸੀਂ ਲਾ ਲਓ ਹਿਸਾਬ, ਇੱਕ ਦਿਨ ਪਹਿਲਾਂ ਬਲੌਗ ਪਾਇਆ ਤਾਂ ਉੱਦਣ ਵੀ ਸੂਟ, ਅੱਜ ਹੁਣ ਘਰਾਂ ਕਸ਼ਮੀਰੀ ਆਇਆ ਹੋਇਆ ਜੀ, ਅੱਜ ਫੇਰ ਸੂਟ। ਹੈਂ, ਮੈਂ ਤਾਂ ਹੁਣ ਆਇਆ ਤਾਂ ਜੀ ਬਾਹਰ ਨੂੰ, ਅੰਦਰ ਬੈਠਾ ਤਾ ਆਪਣਾ ਰੋਟੀ ਪਾਣੀ ਖਾ ਕੇ ਤੇ ਦੁੱਧ ਧਵਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਹਟਿਆ ਤਾਂ, ਜਦੋਂ ਬਾਹਰ ਨਿਕਲਿਆ, ਇਹ ਇੱਧਰ ਭਾਈ ਇਹਨਾਂ ਨੇ ਕਸ਼ਮੀਰੀ ਖੜਾਇਆ ਹੋਇਆ। ਤੇ ਮੈਂ ਤਾਂ ਕਿਹਾ ਤਾਂ, ਮੈਂ ਕਿਹਾ ਯਾਰ ਜਾ, ਹੈਂ, ਕਾਹਨੂੰ ਖਰਚਾ ਕਰਾਉਂਦੀਆਂ, ਮੈਂ ਕਿਹਾ ਇਹਨਾਂ ਨੇ ਹੋਰ ਖਰਚਾ ਕਰਾ ਦੇਣਾ। ਪਰ ਉਹ ਕਹਿੰਦੇ ਭਾਈ ਨਹੀਂ, ਅਸੀਂ ਸੂਟ ਦੇਖਣੇ ਆ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਭਾਈ ਸੂਟ ਸਾਟ, ਲੱਗੀ ਵੀ ਰੌਣਕ ਪੂਰੀ, ਹਨਾ। ਆ ਜਾਓ ਫਿਰ ਚੱਲਦੇ ਆ ਜੀ ਉੱਧਰ ਨੂੰ।
ਲਓ ਭਾਈ, ਆ ਕਰਾਤਾ ਥਾਨ ਖੁਲਾਤਾ ਬਾਈ ਜਵਾਨ ਦਾ। ਬੁਲਾ ਵੀ ਮਿੱਤਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਮਿੱਤਰਾ ਠੀਕ ਆ?
बढ़िया, बढ़िया, ਹੋਰ ਠੀਕ?
ਇਹ ਬੰਦਾ ਵੈਸੇ ਬਹੁਤ ਘੈਂਟ ਆ ਬਾਈ ਜੀ। ਹਾਂ, ਬੰਦਾ ਵੈਸੇ ਘੈਂਟ ਆ, ਪਰ ਤੇਰੇ ਕਰਕੇ ਖਰਚਾ ਬਹੁਤ ਹੋ ਜਾਂਦਾ। ਬਾਅਦ ਮਾ ਫਿਰ ਫੋਨ ਮੈਨੂੰ ਕਰੀ ਜਾਂਦਾ, ਬਿੰਦਾ ਬਾਈ ਲਿਆਓ ਫਿਰ ਪੈਸਾ, ਹੈਂ? ਹੋਰ ਕਿਆ?
ਚੱਲ ਕੋਈ ਨਾ।
ਆਉਣ ਲੱਗਿਆ ਵੀ ਮੈਨੂੰ ਪੁੱਛ ਕੇ ਆਇਆ ਕਰ ਵੀ ਬਿੰਦੇ ਬਾਈ ਲਿਆਵਾਂ ਕੁਛ, ਹੈਂ?
ਕਹਿੰਦਾ ਪੁੱਛ ਕੇ ਆਇਆ ਤੈਨੂੰ ਫਿਰ ਤਾਂ।
ਲਓ ਜੀ, ਮਿਲੋ ਇੱਧਰ।
ਫਿਰ ਜੇ ਪੁੱਛ ਕੇ ਆਇਆ ਮੈਂ, ਕਹਿੰਦੇ ਫਿਰ ਤਾਂ ਇਹਨਾਂ ਨੇ, ਤੂੰ ਕਹਿੰਦਾ ਨਾ ਲਿਆਈਓ ਨਾ, ਫਿਰ ਖਰਚਾ ਹੋਣਾ ਹੀ ਨਹੀਂ ਤਾਂ। ਅਸੀਂ ਚੋਰੀ ਚੋਰੀ ਆਣਾ, ਫਿਰ ਸਾਡੀ ਵੀ ਤਾਂ ਮੰਨਣੀ ਨੇ, ਅਸੀਂ ਫੋਨ ਕਰਕੇ ਬੁਲਾ ਲੈਂਦੇ ਆ। ਹਾਂ। ਵੀ ਆ ਜਾ ਭਾਈ, ਅਸੀਂ ਕੱਪੜੇ ਲੈਣੇ।
ਉਹੀ ਗੱਲ ਆ ਵੀ।
ਜੇ ਬਿੰਦੇ ਨੂੰ ਫੋਨ ਕਰਤਾ ਤਾਂ ਫਿਰ ਬਿੰਦੇ ਨੇ ਕਹਿਣਾ, ਬਾਈ ਹਜੇ ਨਾ ਆਈਂ, ਫੇਰ ਆ ਜੀਂ।
ਹਾਂ, ਹੋਰ ਕਿਆ ਫਿਰ?
ਹਜੇ ਮੈਂ ਪੈਸੇ ਪੱਲੇ ਤੇ ਦੇਣੇ ਪੈਣੇ ਨੇ ਬਿੰਦੇ ਨੂੰ।
ਪੈਸੇ ਤਾਂ ਊਂ ਵੀ ਮੇਰੇ ਪੱਲੇ ਤੇ ਹੀ ਜਾਂਦੇ ਆ, ਹੋਰ ਕਿੱਥੇ ਜਾਂਦੇ?
ਫਿਰ ਇਹਨੇ ਰੋਕ ਦੇਣਾ ਵੀ ਹਜੇ ਨਾ ਆਈਂ।
ਹਾਂ, ਨਾ ਠੀਕ ਆ ਫਿਰ। ਹੁਣ ਕਿੰਨੇ ਸੂਟਾਂ ਗੱਲ ਦੋਸਤਾ, ਪੇਟੀਆਂ ਭਰੀਆਂ ਪਈਆਂ, ਇਹਨੇ ਕਿਆ ਕਰਨੇ ਸੂਟ?
ਕਦੀ ਕਦੀ ਆਪਣੀ ਸੇਵਿੰਗ ਚੋਂ ਵੀ ਲੈ ਲੈਂਦੇ।
ਮੈਂ ਲੈਣੇ ਆ ਹੁਣ।
ਲੈ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਕਹਿੰਦੀ ਮੈਂ ਤਿੰਨ ਸੂਟ ਲੈਣੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਹੁਣ ਬੋਲੀ ਜਾਓ ਭਾਈ, ਜਿਹੜੀ ਜਿਹੜੀ ਨੇ ਬੋਲਣਾ।
ਕਹਿੰਦੀ ਮੈਂ ਪੰਜ ਸੂਟ ਲੈਣੇ ਆ।
ਬਈ ਐਤਕੀ ਮੈਂ ਭਾਈ ਪੰਜ ਸੂਟ ਲੈ ਕੇ ਜਾਣੇ ਤੁਹਾਤੇ।
ਕਿੰਨੇ? ਸਾਤੇ? ਬੱਲੇ, ਕਮਾਲ ਹੋ ਗਈ ਦੱਸ।
ਦੇਖ ਕਿੱਕਣਾ ਕਿੱਕਣਾ ਉਹ ਕਰਿਆ।
ਮੈਂ ਕਹਿੰਦਾ ਪਾਣੀ ਦਾ ਗਲਾਸ ਲਿਆਣ ਦੋ ਮੈਨੂੰ। ਹੈਂ? ਹੁਣ ਮੇਰੀ ਗੱਲ ਸੁਣ।
ਕਸ਼ਮੀਰੀ ਬੋਲ।
ਉਹ ਕਰ, ਉਹ ਸਾਡੇ ਹੁਣ ਥੋੜਾ ਜਿਹਾ ਯਾਰੀ ਦੋਸਤੀ ਕਰਕੇ ਤੈਨੂੰ ਕਹਿ ਦਿੰਦੇ ਅਸੀਂ, ਠੀਕ ਆ ਨਾ? ਲੈ ਭਾਈ ਸੂਟ, ਸੂਟ ਵਾਲੀ ਤਾਂ ਬਹਿ ਜਾ ਬਹਿ ਜਾ ਹੋਈ ਪਈ ਆ। ਹੈਂ, ਗਰਮ ਆ ਇਹ?
ਐ ਚੰਗੀ ਤਰ੍ਹਾਂ ਦੇਖ ਲੈ ਕੋਈ ਕੱਪੜੇ।
ਨਹੀਂ, ਮੇਰੀ ਗੱਲ ਸੁਣ ਦੀਦੀ, ਹੁਣ ਸਿਆਲ ਤਾਂ ਗਿਆ।
ਨਹੀਂ।
ਫਿਰ ਅਗਲੇ ਸਾਲ ਸਵਾ ਲੂੰਗੀ।
ਹਾਂ।
ਤਾਂ ਨਹੀਂ ਆਇਆ ਨਾ।
ਨਹੀਂ, ਇਹ ਦੇਖ ਯਾਰ, ਮੇਰੀ ਗੱਲ ਸੁਣ, ਪਹਿਲਾਂ ਤੂੰ ਮੈਨੂੰ ਆਪਣਾ ਨਾਮ ਦੱਸ। ਨਾਮ?
मेरा नाम?
ਹਾਂ।
मेरा नाम कश्मीरी।
ਕਸ਼ਮੀਰੀ ਤਾਂ ਅਸੀਂ ਤੈਨੂੰ ਕਹਿੰਦੇ ਹੀ ਆ ਯਾਰ, ਤੂੰ ਨਾਮ ਦੱਸ।
नाम ही कश्मीरी।
ਅੱਛਾ, ਚੱਲ ਠੀਕ ਆ ਫੇਰ, ਠੀਕ ਆ। ਤੂੰ ਨਾ ਨਾ ਕਿਤੇ ਐਂ ਕਹੀਂ ਬਈ ਮੈਨੂੰ ਕਸ਼ਮੀਰੀ ਕਹੀ ਜਾ।
ਸਾਰੀ ਗਰਮੀਆਂ 'ਚ ਦੀਦੀ ਹੌਲੀ ਹੌਲੀ ਸੀਊਂਗੀ, ਫਿਰ ਚੜ੍ਹਦੇ ਸਿਆਲ 'ਚ ਠੰਡ 'ਚ ਹੌਲੀ ਹੌਲੀ ਗਰਮੀਆਂ 'ਚ ਬੜੇ ਦਿਨ ਹੁੰਦੇ ਆ।
ਤਾਂ ਮੈਂ ਤੇ ਪਾ ਹੋਣੇ।
ਨਹੀਂ, ਮੇਰੀ ਦੀਦੀ, ਹੁਣ ਗਰਮੀ ਤਾਂ ਆ ਗਈ, ਫੇਰ ਹੁਣ ਮੇਰੀ ਗੱਲ ਸੁਣ ਯਾਰ ਕਸ਼ਮੀਰੀ, ਫਿਰ ਇਹ ਹਿਸਾਬ ਗੱਲ ਤਾਂ ਫਿਰ ਤੈਨੂੰ ਰੇਟ ਵੀ ਘਟਾਉਣਾ ਚਾਹੀਦਾ ਯਾਰ। ਹੁਣ ਸਿਆਲ ਦਾ ਸਮਾਨ ਅਸੀਂ ਤੇ ਗਰਮੀਆਂ 'ਚ ਲੱਗੇ ਲੈਣ।
ओ सरदार जी।
ਆ ਵੀ ਸੋਹਣਾ ਲੱਗਦਾ ਨਾ।
आ सूट है ना, ये तो ਹੁਣ साले में चलेगा।
ਹੈਂ?
हाँ।
ਕਿੱਦਾਂ?
ਹੁਣ चलेगा, मैं तो वैसे ही बोलता।
ਹੁਣ ਚੱਲੂਗਾ।
ਉਹ ਹੈ ਤਾਂ ਹੁਣ ਵੀ ਚੱਲੂਗਾ, ਇਹ ਪੈ ਜਾਣਾ, ਤਾਂ ਪੈਂਦਾ ਹੀ ਹੈ।
ਹੁਣ ਹੀ ਚਲੇਗਾ। जबरदस्त सूट इसलिए।
ਹਾਂ, ਵਧੀਆ ਸੂਟ ਆ।
ਵਧੀਆ ਹੈ।
ਨਹੀਂ, ਸੂਟ ਵੈਸੇ ਰੰਗ ਤੇਰੇ ਯਾਰ ਵਧੀਆ ਹੈ ਸੂਟਾਂ ਦੇ।
ਸਿਆਲੇ ਦੇ ਕੱਪੜੇ ਆ। ਸੂਟ ਕਢਾਈ ਬਹੁਤ ਸੋਹਣੀ ਹੈ, ਦੇਖ।
ਆਹ ਕੱਢ ਕੇ ਦਿਖਾਇਓ ਦੂਆ ਇੱਕ।
ਇਹ ਕਢਾਈ ਆ ਮੰਮੀ, ਇਹ ਛਾਪਾ ਜਿਹਾ ਹੀ ਵੱਜਿਆ ਵਾ।
ਕਢਾਈ ਆ ਇਹ।
ਕਢਾਈ ਆ।
ਕਢਾਈ ਦੂਈ ਹੁੰਦੀ।
धागे का बनाया।
ਧਾਗੇ ਦੀ।
ਮੈਨੂੰ ਅੱਛਾ, ਮਸ਼ੀਨੀ ਕਢਾਈ ਆ।
ਮਸ਼ੀਨੀ ਕਢਾਈ ਆ।
ਮੈਂ ਤਾਂ ਕਿਹਾ ਕਿਤੇ ਛਾਪਾ ਜਿਹਾ ਹੀ ਆ।
ਉਧਰ ਵੇਖੋ ਨੂਰ ਕਿੱਦਾਂ ਲੱਗੀ ਵੀ ਮਿੱਟੀ ਖਾਣ।
ਓਹੋ।
ਤੂੰ ਦੇਖਿਆ ਹੀ ਨਹੀਂ ਕੁੜੀ ਨੂੰ।
ਕਿਆ ਖਾਂਦੀ ਮਿੱਟੀ? ਓ ਲੈ, ਆਹ ਦੇਖੋ। ਆਹ ਦੇਖ। ਓ ਤੁਹਾਡੀ। ਓ ਕੱਦੂ, ਆ ਕਿਆ?
ਕਟਾਈ ਹੋਣੀ ਤੇਰੀ।
ਕਿੱਥੇ ਤੇ ਆਈ ਐ?
ਇੱਥੇ ਬੈਠੀ ਸੀ।
ਓਹੋ, ਇਹ ਦੇਖੀ ਓ ਨਹੀਂ ਕਿਸੇ ਨੇ। ਮੂੰਹ ਦਾ ਦੇਖ ਲੈ ਕਿਆ ਹਾਲ ਕਰੀ ਫਿਰਦੀ ਆ। ਬੱਟਾ ਜਿਹਾ। ਮੂੰਹ ਦੇ ਅੰਦਰ ਵੀ ਕਰ ਲਈ ਯਾਰ ਇਹਨੇ ਮਿੱਟੀ। ਦੇਖ ਲੈ, ਝੱਟ ਲਾਏ ਗਈ। ਪਹਿਲਾਂ ਮੈਂ ਹਟਾਈ ਸਗੋਂ।
ਆ ਕਰ ਫੇਰ।
ਦੇਖ, ਹੁਣ ਕੱਢਦੀ ਆ ਜੀਭ। ਓਏ, ਇਹ ਮਿੱਟੀ ਤੇ, ਮੰਮੀ, ਮਿੱਟੀ ਤੇ ਕੋਈ ਗੋਲੀਆਂ ਗੋਲੀਆਂ ਆਂਦੀਆਂ?
ਹੱਥ ਧੋ ਚੱਲ।
ਯਾਰ, ਲੈ ਕੇ ਆਓ।
ਦੂਆ ਹੱਥ ਵੀ ਧੋ।
ਦੂਆ ਵੀ ਧੋ ਲਾ। ਸਾਰੀ ਲਿਬੜ ਗਈ। ਤੇਰੇ ਥੱਪੜ ਲੱਗਣੇ ਆ।
ਧੋ ਹੱਥ ਚੱਲ। ਦੂਆ ਵੀ ਧੋ, ਮਲ ਕੇ ਧੋ ਦੋਹੇ ਇਕੱਠੇ। ਮਲ ਲਾ ਹੁਣ। ਮਲ ਕੇ ਧੋ ਦੋਹੇ ਹੱਥ।
ਮਲ ਲਾ, ਮਲ ਲਾ, ਏਦਾਂ ਧੋ।
ਕਟਾਈ ਕਰੀਏ ਤੇਰੀ? ਕਹਿੰਦੀ ਹਾਂ।
ਕੱਦੂ ਜਿਹਾ, ਗੰਦਾ ਬੱਚਾ।
ਚੱਲ ਭੱਜ ਹੁਣ।
ਹੁਣ ਨਹੀਂ ਉੱਧਰ ਜਾਣਾ, ਥੱਪੜ ਲੱਗਣੇ ਕੰਨ ਪਰ। ਲੈ ਭਾਈ, ਹੁਣ ਦਿਖਾ ਯਾਰ, ਉੱਧਰ ਨੂੰ ਜਾਣਾ ਪੈ ਗਿਆ। ਯਾਰ, ਸੂਟ ਵਾਲਾ ਤਾਂ ਆ ਵੀ ਤੇਰਾ ਰੰਗ ਵੈਸੇ ਵਧੀਆ।
ਸੋਹਣਾ ਲੱਗਦਾ ਨਾ।
ਦੀਦੀ, ਲੈਣੇ ਕਿੰਨੇ ਆ ਪਹਿਲਾਂ ਐਂ ਦੱਸ।
ਮੈਂ ਤਾਂ ਬਈ ਪੰਜੇ ਲੈ ਕੇ ਜਾਣੇ ਆ ਤੇ ਕੀ।
ਓਹੋ, ਫਿਰ ਤਾਂ ਖਰਚਾ ਤੂੰ ਖਾਸਾ ਕਰਾਉਂਗੀ।
ਨਾ, ਉਰੇ ਤਾਂ ਤੂੰ ਪੰਜ ਲੈ ਜਾਣੇ, ਜੇ ਉਹਨੇ ਵਿਚਾਰੇ ਨੇ ਹੋਰ ਪਾਸੇ ਦੇਣਾ ਹੋਵੇ।
ਹੋਰ ਪਾਸੇ ਦੇ, ਅੱਗੇ ਤੇ ਹੋਰ ਲੈ ਕੇ ਦੇ।
ਨਹੀਂ, ਇਹਦੇ ਕੋਲ ਹੈ ਪੰਜੇ ਆ। ਪੰਜੇ ਲਿਆਇਆ ਵਾ ਕਸ਼ਮੀਰੀ ਯਾਰ।
हाँ, निबड़ गया।
ਨਿਬੜ ਗਿਆ ਕੰਮ। ਇਹ ਤਾਂ ਫਿਰ ਲਾਸਟ ਆ ਜਿਹੜੇ ਨਹੀਂ ਵਿਕਦੇ ਮੈਨੂੰ ਲੱਗਦਾ। ਹਾਂ।
ये महंगे है, सबसे महंगे, इसलिए बिके नहीं।
ਦੇਖੀਂ ਕਿਤੇ ਹੋਰ ਨਹੀਂ।
ये सरदार ले जाएगा कि नहीं सरदार?
ਹਾਂ।
ਹੁਣ सरदार देखेगा, लेगा कि नहीं लेगा।
ਸਰਦਾਰ ਨੇ ਤਾਂ ਭਲਾ ਲੈ ਲੈ।
अगर सरदार में दम होगा तो लेगा।
ਹਾਂ।
दम की बात।
ਯਾਰ, ਆਹ ਗੱਲ ਨਾ ਨਾ ਕਰ ਫਿਰ ਤਾਂ ਤੂੰ ਹੁਣ। ਨਹੀਂ, ਇਹ ਤਾਂ ਫਿਰ ਤੂੰ ਆਪਣੇ ਹੁਣ
दम देखूंगा, ਹੁਣ होगा कि नहीं होगा।
ਐਦਾਂ ਦਾ ਫਿਰ ਯਾਰ ਤੂੰ ਹੁਣ।
सूट है मार।
ਲੈ ਦੱਸ, ਐਂ ਤਾਂ ਫਿਰ ਹੁਣ ਤੂੰ ਅਣਖ ਪਾ ਵਾਰ ਕਰੀ ਜਾਂਦਾ ਏ।
ਵੀ ਸੋਹਣਾ ਹੈ ਵੀ।
पांच सूट है, मार ठेका ले जाओ सारे।
ਹਾਂ।
ਆਹ ਲੈ ਲੈਂਦੇ ਆ।
ਹੈਂ?
ਕਿੰਨੇ ਦਾ ਆਊਗਾ, ਸੱਚ ਦੱਸ ਪਹਿਲਾਂ ਤੂੰ।
ਲੈ ਦੱਸ।
हो गया पहले।
ਇਹ ਤਾਂ ਭਾਈ ਮੈਨੂੰ ਫਸਾ ਲਿਆ ਇਹਨਾਂ ਨੇ ਹੁਣ।
ਇਹ ਤਾਂ ਹੁਣ ਫਸਾ ਲਿਆ ਇਹਨਾਂ ਨੇ ਮੈਨੂੰ।
ਮਿੱਟੀ ਰੱਜ ਕੇ ਖਾ ਲਈ ਹੈ ਨਾ।
ਮਿੱਟੀ ਨੂੰ ਝੱਟ ਰੱਜ ਕੇ ਲਾ ਲਈ।
ਇਹਦੇ ਸੈਂਡਲ ਹੀ ਰਮਨ ਤੂੰ ਲਿਆਈ ਆ ਫੇਰ।
ਸੈਂਡਲ ਪਾ ਰਮਨ, ਸੈਂਡਲ ਪਾ ਇਹਦੇ ਬੁੱਗੇ।
ਹੈਂ? ਕਿੰਨੇ ਤੋਂ ਆਉਂਗਾ ਫਿਰ ਤਾਂ ਮੈਂ ਆਪਣੇ ਸਿਲੈਕਟ
ਉਹ ਤੂੰ ਲੈ ਲਾ ਭਾਈ ਜਿਹੜੇ ਲੈਣੇ ਆ, ਹੱਦ ਹੋ ਗਈ।
ਹੈਂ?
ਹਾਂ।
ਫਿਰ ਮੈਂ ਪੰਜੇ ਕਰ ਲੈਂਦੀ ਆ।
ਪੰਜੇ ਤੈਂ
ਚੱਲ ਤੇਰੇ ਪਰ ਉਹ ਨਹੀਂ ਕਰਦੀ ਮੈਂ, ਬਹੁਤ ਨਹੀਂ ਪਾਉਂਦੀ, ਤਿੰਨ ਸੂਟ ਦਵਾ ਦੇ ਮੈਨੂੰ।
ਹਾਂ, ਚੱਲ ਲੈ ਲਾ ਤੂੰ, ਕੋਈ ਗੱਲ ਨਹੀਂ।
ਹਨਾ, ਇੱਕ ਤਾਂ ਆਹ ਸੋਹਣਾ ਕਲਰ ਹੈ ਨਾ।
ਹਾਂ।
ਹਾਂ।
ਇੱਕ ਆਹ ਮੰਮੀ ਹਰਾ ਨਾ।
ਹਾਂ, ਇੱਕ ਤਾਂ ਲਾਲ ਵਧੀਆ, ਇੱਕ ਆਹ ਹਰਾ।
ਇਹਦੀ ਕਢਾਈ।
ਹਰਾ ਇਹ?
ਪਸੰਦ ਆਂਦਾ।
ਆ ਦੇ ਆਹ ਵਾਲਾ।
ਨਹੀਂ ਨਹੀਂ, ਹਾਂ, ਇਹ ਤਾਂ ਫਰੋਜੀ ਆ, ਹਰਾ ਤਾਂ ਥੱਲੇ ਵਾਲਾ।
ਹਰਾ ਫਰੋਜੀ।
ਇਹ ਵੀ ਹਰਾ ਜਿਹਾ ਪੈ ਜਾਂਦਾ ਏ।
ਹੂੰ।
ਇਹ ਵੀ ਹਰਿਆਈ ਪਰੇ ਪੈ ਜਾਂਦਾ, ਹਰੇ ਪਰੇ ਆ।
ਨਹੀਂ।
ਆਹ ਫਰੋਜ਼ ਹਰਾ ਏ।
ਆ ਹੁੰਦਾ ਆ ਨੀਲਾ ਨਹੀਂ ਹੈਗਾ।
ਉਹ ਆ ਫਰੋਜੀ, ਹਾਂ, ਉਹ ਗੂੜਾ ਫਰੋਜੀ ਆ ਮੰਮੀ, ਆ ਵੀ ਫਰੋਜੀ ਜਿਹਾ ਹੀ ਆ।
ਫਰੋਜੀ ਹੋਇਆ ਵੀ ਆ ਦੇਖ ਮੈਂ ਇੱਕਣਾ ਦਾ ਪਾਇਆ ਵੇ ਕਲਰ।
ਹੂੰ, ਹੂੰ, ਹੂੰ।
ਫਰੋਜੀ ਕਲਰ ਵੀ ਹੁਣ ਕਈ ਆਂਦੇ ਆ।
ਇੱਕ ਤਾਂ ਉਹ ਕਰਤਾ ਪੈਕ ਹੈ।
ਹਾਂ, ਇੱਕ ਤਾਂ ਉਹ ਕਰਵਾ ਲਿਆ ਮੈਂ।
ਠੀਕ ਆ।
ਇੱਕ ਆਹ ਕਰ ਦੋ।
ਲੈ, ਮੈਨੂੰ ਤਾਂ ਵੀਡੀਓ ਬਣਾਉਣੀ ਪੈ ਗਈ ਮਹਿੰਗੀ ਹੈ। ਕਮਾਲ ਹੈ, ਦੱਸ।
ਮੰਮੀ ਤੂੰ ਵੀ
ਇਹਦੇ ਪਰ ਦੇਖਣਾ ਕਿੱਥੇ ਤੇ ਆਇਆ ਵਾ ਮਾਲ ਇਹ, ਇਹਦੇ ਪਰ ਲਿਖਿਆ ਵਾ ਹੋਣਾ।
ਦੇਖਦੀ ਆ ਪਹਿਲਾਂ ਹੋਈ।
ਲੁਧਿਆਣੇ ਤੇ।
ਲੁਧਿਆਣੇ ਤੇ ਹੀ ਆਉਂਦਾ ਵੈਸੇ ਤਾਂ ਸਾਰਾ।
लेने देने का थोड़ा ही।
ਹੈਂ, ਉਹ ਲੈ, ਇਹ ਤਾਂ ਐਵੇਂ ਹੀ ਮਾਰੀ ਜਾਂਦਾ, ਕਸ਼ਮੀਰ ਤੇ ਆਂਦਾ ਕਸ਼ਮੀਰ।
ਕਿੱਥੇ ਤੇ ਆਂਦਾ?
ये तो कश्मीर से आता।
ਲੈ, ਹੋਰ ਨਹੀਂ ਕੁਛ।
ਜਦੋਂ ਐਤਕੀ ਕੱਪੜਾ ਲਿਆਉਣਾ ਸਾਨੂੰ।
ਇਹਨੇ ਇਕੱਠਾ ਲਿਆਂਦਾ ਵਾ ਕਸ਼ਮੀਰ ਤੇ।
हाँ जी।
ਇਕੱਠਾ ਲਿਆਂਦਾ ਬਾਈ ਨੇ।
ਕਸ਼ਮੀਰ ਤੇ ਇਕੱਠਾ। ਉਹ ਮੰਮੀ ਐਵੇਂ ਮੈਂ ਕਸ਼ਮੀਰ ਤੇ ਕਿਰਾਇਆ ਪਤਾ?
ਹੌਲੀ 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 ਦੇਈ ਜਾਂਦਾ ਫਿਰ ਇਹ।
ਕਿਰਾਇਆ।
ਕੱਢ ਕੇ ਜਾਣ ਕੇ ਕਹਿੰਦਾ ਮੈਂ ਉੱਥੇ ਤੇ ਉਹ ਲਿਆਂਦਾ।
ਹਾਂ, ਕਿਰਾਇਆ ਪਤਾ ਕਸ਼ਮੀਰ ਤੇ ਕਿੰਨਾ ਪੈ ਜਾਣਾ?
ਇਹ ਮਤਲਬ ਖਾਸੇ ਲੋਕ।
ਖਾਸੇ ਬੰਦੇ ਇਕੱਠੇ ਕਰਕੇ ਲਿਆਉਂਦੇ ਇਹ।
ਉਹ ਲੈ।
ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ।
ਉਹਦਾ ਹੱਕ, ਉਹ ਤਾਂ ਕਹਿੰਦਾ ਨਹੀਂ ਇਹ ਗੱਲ, ਮਿੰਨਾ ਮਿੰਨਾ ਜਿਹਾ ਹੱਸੀ ਜਾਂਦਾ, ਲੁਧਿਆਣੇ ਤੇ ਆਇਆ ਵਾ ਮਾਲ। ਹੈਂ?
ये कश्मीरी माल।
ਉਹ ਤਾਂ ਨਹੀਂ ਕਹਿੰਦਾ, ਉਹਨੂੰ ਐ ਵੀ ਆਂਟੀ ਕਹੀ ਜਾਂਦੀ ਮੇਰਾ ਸਾਥ, ਆਂਟੀ ਕਹੀ ਜਾਂਦੀ ਵੀ ਮੈਂ ਕਾਹਨੂੰ ਕਹਿਣੇ ਜੇ ਆਂਟੀ ਨੇ ਕਹੇ ਦਿੱਤਾ।
ਹਾਂ।
ਆਂਟੀ ਲਾਉਂਦੀ ਨਾਰੇ।
ਤਾਂ ਕਿ ਨਹੀਂ ਕਹਿੰਦਾ ਉਹ ਵੀ ਆਂਟੀ ਨੇ ਕਹਿ ਤਾਂ ਦਿੱਤਾ, ਜਿਹੜੀ ਗੱਲ ਮੈਂ ਕਹਿਣੀ ਤੇ ਉਹ ਆਂਟੀ ਨੇ ਕਹਿਤੀ।
ਹਾਂ, ਅੱਛਾ।
ਹੋਰ ਚੁੱਪ ਕਰ ਗਏ।
ਠੀਕ ਆ। ਨਹੀਂ, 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 ਚੁੱਪ ਜੇ ਜਿਹੜੀ ਇਹਦੇ ਮੂੰਹ ਦੀ ਚੁੱਪ ਆ ਨਾ, ਮੈਨੂੰ ਲੱਗਦਾ ਇਹ ਵੀ ਲੁਧਿਆਣੇ ਦਾ ਮਾਲ ਆ। ਹੈਂ? ਹੈਗਾ ਵੀ ਲੁਧਿਆਣੇ ਦਾ ਹੀ ਆ। ਨਹੀਂ, ਅਸੀਂ ਵੀ ਬੰਦਿਆਂ 'ਚ ਫਿਰਦੇ ਆ ਰੋਜ਼, ਦੁਨੀਆਦਾਰੀ ਦੇਖਦੇ ਅਸੀਂ ਵੀ। ਆਏਂ ਨਾ ਕਰ ਤੂੰ ਯਾਰ।
ਦੇਖ ਲੈ ਤੈਂ ਲੱਗ ਜੂ, ਸਾਤੇ ਲੱਗ ਜੂਗੀਆਂ ਤੈਂ।
ਉਹ ਫੇਰ ਹੁਣ ਮੰਮੀ ਇਹਨਾਂ ਦਾ ਰੋਜ਼ ਦਾ ਕੰਮ ਆ।
ਐਕਸਪੀਰੀਅੰਸ ਆ ਇਹਨਾਂ ਨੂੰ ਫਿਰ ਅਗਲੇ।
ਹਾਂ, ਹੁਣ ਤੁਸੀਂ ਐਂ ਕਰੋ, 4 ਦਿਨ ਇੱਥੇ ਲਗਾਤਾਰ ਕੱਲੇ ਕੱਪੜਿਆਂ ਨੂੰ ਤਹਿ ਲਾਤੀ ਖਿਲਾਰਤੀ, ਲਾਤੀ ਖਿਲਾਰਤੀ, ਐਂ ਕਰੀ ਜਾਓ, ਦੇਖੀ।
ਆਹੀ ਸੂਟਾਂ ਦੀ ਹੈ ਨਾ, ਇਹੀ ਸੂਟਾਂ ਦੀ।
ਦੇਖੀ ਫਿਰ ਤੈਂ ਹੁਣ ਇਹਨਾਂ ਦਾ ਵਿਚਾਰੇ ਨੇ, ਦੇਖ ਮੇਰੀ ਗੱਲ ਸੁਣ, ਹੁਣ ਇੱਕ ਦਿਹਾੜੀ 'ਚ ਤੁਹਾਡੇ ਵਰਗੇ ਪਤਾ ਨਹੀਂ ਨੇ ਕਿੰਨੇ ਕੁ ਘਰ ਭੁਗਤਾਉਣੇ ਆ, ਹਨਾ?
ਆ ਵੀ ਡਿਜ਼ਾਈਨ ਸੋਹਣਾ ਤੇ ਕਿਹੜਾ ਲਵਾਂ ਬਿੰਦੇ?
ਬਾਈ ਦੇਖ ਲਓ ਹੁਣ ਆਪੇ, ਮੈਂ ਇਸ ਚੀਜ਼ ਦੇ ਵਿੱਚ ਉਹ ਨਹੀਂ ਹੈਗਾ।
ਪਰ ਆ ਪਾਪਾ ਜੀ ਨੂੰ ਕਲਰ ਪਸੰਦ ਨਹੀਂ।
ਉਹ ਹਰਾ ਜ਼ਿਆਦਾ ਗੂੜਾ ਜਿਹਾ ਹੋਇਆ ਦੀਦੀ।
ਡੈਡੀ ਨੂੰ ਨਹੀਂ ਪਸੰਦ।
ਨਹੀਂ, ਇੱਕ ਤਾਂ ਦੇਖ ਕਿਹੜੇ ਕਿਹੜੇ ਲਏ, ਇੱਕ ਤਾਂ ਆਹ ਲਿਆ।
ਹਾਂ, ਲਿਆ। ਇੱਕ ਆਹ ਨੀਚੇ ਵਾਲਾ।
ਇੱਕ ਆਹ ਨੀਚੇ ਵਾਲਾ ਲਿਆ, ਹੈਂ।
ਕਟਾਈ ਹੋ ਜੂ ਪੁੱਤ।
ਤੇ
ਉਹ ਜ਼ਿਆਦਾ ਭੜਕੀਲਾ ਜਿਹਾ ਹੋ ਰਿਹਾ ਨਾ।
ਉਹ ਥੋੜਾ ਜ਼ਿਆਦਾ, ਆਹ ਥੋੜਾ ਫਿੱਕਾ ਜਿਹਾ ਹਨਾ।
ਇਹ ਫਿੱਕਾ ਆ ਜਾਣਾ, ਇਸ ਤਰ੍ਹਾਂ ਦਾ ਕਲਰ ਆ।
ਇਹਨੂੰ ਕੱਢ ਕੇ ਦਿਖਾ ਤਾ ਮਾੜਾ ਜਿਹਾ।
ਇਹ ਉਹਦੇ ਚ ਆ ਗਿਆ ਮਹਿਰੂਨ।
ਉਹ ਇਹ ਤਾਂ ਯਾਰ ਕੁਛ ਨਹੀਂ ਹੈਗਾ। ਫੇਰ ਦੇਖ ਲੈ ਭਾਈ ਕਿਆ ਕਰਨਾ, ਜੇ ਲੈਣਾ ਲੈ ਲਾ, ਤੇਰੀ ਮਰਜ਼ੀ।
ਵੈਸੇ ਹਰਾ ਵੀ ਠੀਕ ਹੈ ਨਾ?
ਹਰਾ ਵੀ ਠੀਕ ਲੱਗਦਾ।
ਦੇਖ ਲੈ, ਤੈਨੂੰ ਪਸੰਦ ਆਣਾ ਚਾਹੀਦਾ, ਮੈਨੂੰ ਸਾਡਾ ਕਿਆ।
ਸੋਹਣਾ ਲੱਗਦਾ, ਉਹ ਥੋੜਾ ਸਾਰੇ ਥੋੜਾ ਹੋਇਆ ਰੰਗ, ਇੰਨੇ ਦਾ ਪਾਈ ਫਿਰਦੀ ਦੁਨੀਆ, ਸੋਹਣਾ ਲੱਗਦਾ।
ਸੋਹਣਾ ਲੱਗਦਾ, ਫਿਰ ਉਹ ਲੈ ਲੈਂਦੀ ਇੱਕ।
ਚੱਲ ਦੇਖ ਲੈ ਭਾਈ, ਲੈ ਲੈ।
ਉਹ ਨੀਲੇ ਕਲਰ ਉਹਦੇ ਚ ਆ ਜਾਂਦਾ ਨਾ, ਬਲੂ ਵਿੱਚ।
ਇਹ ਤਾਂ ਨੀਲੇ
ਟੈਨਸ਼ਨ ਨਾ ਲੈ ਤੂੰ, ਲੈ ਕਿਹੜਾ ਸੂਟ ਲੈਣਾ ਤੂੰ।
ਟੈਨਸ਼ਨ ਨਾ ਲੈ, ਲੈ ਜਾ ਸਾਰੇ।
ਹਾਂ।
ਸਾਰੇ ਲੈ ਜਾ।
ਲੈ ਜਾ।
ਹਾਂ।
ਮੰਮੀ, ਤੁਸੀਂ ਦੇਖ ਲਓ ਉਹ ਰੰਗ ਸੂਟ ਦਾ।
ਆਹ ਲੈ ਲੈ ਮੰਮੀ, ਫਿੱਕਾ ਜਿਹਾ ਰੰਗ, ਤੂੰ ਆਪਣੇ ਜੋਗਾ ਲੈ ਲੈ ਇੱਕ। ਆਹ ਦੇਖੀ ਕਿੰਨਾ ਸੋਹਣਾ ਕਲਰ ਆ ਫਿੱਕਾ ਜਿਹਾ। ਸੋਹਣਾ ਲੱਗਣਾ।
ਹਾਂ, ਦੇਖ ਲਾ ਮਾਤਾ।
ਦੇਖ ਲੈ ਹੁਣ ਦਵਾ ਰਿਹਾ ਪੁੱਤ।
ਹਾਂ।
ਹਾਂ। ਸੋਹਣਾ ਕਲਰ ਆ ਨਾ।
ਮੰਮੀ, ਮੌਕਾ ਹੱਥ ਮਾਰ। ਮੰਮੀ,
ਮੌਕਾ।
ਹੱਥ ਆਇਆ, ਚੌਕਾ ਮਾਰ।
ਹਾਂ, ਚੌਕਾ ਮਾਰ, ਛੱਕਾ ਨਾ ਮਾਰੀਂ ਕਿਤੇ।
ਕਿਆ ਕਹਿੰਦੀ?
ਕਹਿੰਦੀ ਮੌਕਾ ਹੱਥ ਆਇਆ ਵਾ, ਚੌਕਾ ਮਾਰ। ਦੱਸ।
ਮੈਂ ਕਹਿੰਦੀ ਆ ਵੀ ਸੋਹਣੀ ਆ, ਮੈਂ ਜੈਕਟਾਂ ਵੀ ਲੈ ਲਾਂ ਹਨਾ।
ਕੋਟੀ।
ਜੈਕਟਾਂ ਲੈ ਲੈਣੀ ਮੈਂ।
ਅੰਦਰ ਫੋਨ ਕਿਹਦਾ ਵੱਜਦਾ?
ਅਰੇ ਜੀ ਦਾ ਫੋਨ ਆ, ਮਨਵੀਰ ਕੋਲ ਆ।
ਠੀਕ ਹੈ ਜੈਕਟਾਂ ਨਾ।
ਇਹ ਅੱਛਾ, ਹਾਫ ਬਾਜੂ ਜੈਕਟਾਂ।
ਚੱਲ ਐਂ ਕਰ ਤੂੰ, ਸੂਟ ਮੈਨੂੰ ਦੋਏ ਦਵਾ ਦੇ, ਬਾਕੀ ਜੈਕਟਾਂ ਇੱਕ ਉਹ ਦਵਾ ਦੇ ਮੈਨੂੰ। ਕੋਟੀ।
ਚੱਲ ਹੁਣ ਬਦਲ ਗਈ।
ਲੈ, ਇਹ ਤਾਂ ਬਾਈ ਔਖਾ ਸੌਦਾ ਹੈ, ਦੱਸ।
ਦੋ ਹੀ ਲਊਗੀ। ਉਹ ਮਹਿੰਗਾ ਪੈਣਾ ਤਾਂ ਇਹ ਸਸਤੀ ਪੈਣੀ ਹੈ।
ਹਾਂ।
ਹੋਰ ਕਿਆ?
ਸੂਟ।
ਮੈਂ ਲੈ ਲੈਣੀ ਇੱਕ।
ਲੈ, ਇੰਨੀਆਂ ਤਾਂ ਕੋਟੀਆਂ ਮੰਮੀ ਤੇਰੇ ਕੋਲ, ਮੇਰੀ ਗੱਲ ਸੁਣ ਲੈ।
ਪੁੱਤ ਦਵਾਣ ਲੱਗਿਆ, ਮੈਨੂੰ ਇੱਕ ਕੋਟੀ ਦਵਾ ਨਹੀਂ ਸਕਦਾ?
10,000 ਰੁਪਇਆ ਮੈਂ 10,000 ਰੁਪਇਆ ਮੈਂ ਪਹਿਲਾਂ ਦੇ ਕੇ ਹਟਿਆ ਉਹਨੂੰ, ਥੋੜੇ ਦਿਨ ਹੋਏ ਆ।
ਛੱਡਿਆ, ਮੈਂ ਸੂਟ ਇੰਨਾ ਮਹਿੰਗਾ ਨਹੀਂ।
ਆਹ ਸੋਹਣਾ ਏ, ਇਹ ਵੀ ਕੋਟੀ ਸੋਹਣੀ ਆ।
ਤੁਸੀਂ ਦੁਬਾਰਾ ਫੇਰ ਖਲਾਰਾ ਪਾਤਾ।
ਮੈਂ ਜ਼ਿਆਦਾ ਤਾਂ ਨਹੀਂ ਮੰਗਦੀ।
ਲੈ
ਆਹ ਦੇਖੀ ਮੈंने ਕੋਟੀ।
5-6 ਹਜ਼ਾਰ ਦੋਰੇ ਹੋ ਹੀ ਜਾਣਾ।
ਮੈਂ ਤਾਂ ਇੱਕ ਲੱਗੀ ਜੈਕਟ ਲੈਣ।
ਹੈਂ?
ਹੈਂ?
ਸੋਹਣੀ ਆ ਨਾ?
ਇੱਧਰ ਨੂੰ ਕਰਕੇ ਦਿਖਾ ਮੂੰਹ ਐ। ਹਾਂ, ਹੁਣ ਠੀਕ ਆ।
ਵਧੀਆ ਨਾ?
ਨਹੀਂ, ਠੀਕ ਆ ਹੁਣ ਤਾਂ। ਆਹ ਤਾਂ ਇਹਦਾ ਉੱਪਰ ਹੀ ਪਿਆ, ਇਹ ਤਾਂ ਉਤਰ ਉਤਰੇ ਜਾਣਾ।
ਨਾ, ਬਸਕੂਆ ਏ।
ਇਹ ਤਾਂ ਸ਼ੋਅ ਜੀ ਹੁੰਦੀ, ਜਦ ਮਰਜੀ ਤਾਰ ਲਓ।
ਬਸਕੂਆ ਏ।
ਬਸਕੂਆ ਇਹ। ਇਹ ਬਸਕੂਆ ਏ।
ਇੱਕ ਆਹ ਲੈ ਲੈਂਦੀ ਆ।
ਉਹ ਨੂਰੇ।
ਆਹ ਕਿੱਥੇ ਅੱਜ ਮਸੀਂ ਮਸੀਂ ਲੋਟ ਆਇਆ।
ਹਾਂ ਹਾਂ, ਕਰਤਾ, ਲਾ ਤੇ ਇਹਦੇ ਪੈਸੇ।
ਮਸੀਂ ਮਸੀਂ ਲੋਟ ਆਇਆ ਮੇਰਾ ਭਾਈ, ਅੱਜ ਦਵਾਉਣੇ ਨੂੰ ਤਿਆਰ।
ਕਾਬੂ ਆਇਆ।
ਉਹ ਮੈਂ ਤਾਂ ਚੰਗਾ ਭਲਾ ਅੰਦਰ ਪਿਆ ਤਾਂ, ਉਈਓ ਮਾੜੀ ਕਿਸਮਤ ਬਾਹਰ ਨੂੰ ਆ ਗਿਆ ਉੱਠ ਕੇ।
ਅੱਜ ਭਾਈ ਕਾਬੂ ਆਇਆ।
ਹੈਂ ਯਾਰ, ਕਸ਼ਮੀਰੀ ਮੇਰਾ ਬਾਈ ਬਣ ਕੇ ਤੇ ਮੈਨੂੰ ਫੋਨ ਕਰਕੇ ਆਏ ਕਰ। ਹੈਂ? ਹਾਂ।
ਆ ਤੈਂ ਲਈ ਆ ਹੁਣ?
ਹਾਂ, ਇੱਕ ਮੈਂ
ਉਹ ਫੋਨ ਕਰਕੇ ਤੇ ਵਿਚਾਰਾ ਦੱਸੂ।
ਮੈਂ ਤਾਂ ਲੈ ਲਈ ਭਾਈ, ਤੂੰ ਆਪਣਾ ਕਲਰ ਲੈ।
ਆਪ ਆਊ। ਮੰਮੀ ਨੇ ਫੋਨ ਕਰਕੇ ਬੁਲਾਇਆ।
ਲੈ ਵੀ ਸੋਹਣਾ ਨਾ ਆਹ।
ਠੀਕ ਹੈ ਜੈਕਟ।
ਆ ਮਹਿੰਗਾ ਪੈ ਜਾਣਾ ਸੌਦਾ ਮੈਨੂੰ ਬਹੁਤ।
ਦੋ ਮੇਰੇ ਸੂਟ ਦੇ ਦੋ।
ਹਾਂ।
ਆ ਲੈ ਲਈ ਮੈਂ ਤਾਂ ਭਾਈ।
ਚੱਲ, ਆ ਮੇਰੇ ਪਸੰਦ ਹੋ ਗਏ।
ਬੱਲਾ
ਭਾਈ, ਬੱਲਾ, ਆ ਮੇਰੇ ਜੋਗੇ ਤਾਂ ਹੋ ਗਏ, ਫਿਰ ਆਪਣੇ ਜੀਜੇ ਜੋਗਾ ਵੀ ਕੁਝ ਦਵਾ।
ਅੱਧਾ ਥਾਲ ਤਾਂ ਤੈਂ ਹੀ ਖਾਲੀ ਕਰਤਾ।
ਹਾਂ, ਉਹਨੂੰ ਵੀ ਦਵਾ ਦੇ ਫਿਰ ਜੈਕਟ।
ਜੀਜੇ ਜੋਗਾ ਵੀ ਦਵਾ ਬਈ।
ਹਾਂ, ਚੱਲ ਜੀਜੇ ਜੋਗੀ ਵੀ ਟੀ-ਸ਼ਰਟ ਦੇਖ ਲਾ ਕੋਈ ਆ।
ਆਹ ਪਰਲੀ ਦੇਖ।
ਹੁਣ ਅਸੀਂ
ਉਹ ਕਲਰ ਹੈਗਾ ਏ।
ਪ੍ਰਾਹੁਣਾ ਥੋੜੀ ਅਸੀਂ ਹੁਣ ਸੋਨਾ ਛੱਡਣਾ ਹੈ।
ਆਹ ਦੇਖ ਲੈ ਨਾ।
ਆ ਵੀ ਸੋਹਣੀ ਲੱਗਦੀ ਨਾ।
ਹਾਂ, ਟੀ-ਸ਼ਰਟਾਂ ਆਹੀ ਥੋੜੀਆਂ ਹੀ ਆ।
बिक गया।
ਵਿਕ ਗਈਆਂ? ਕਿੰਨੀਆਂ ਹੁਣ?
पाँच छह पीस है।
ਕਿਹੜੇ ਕਿਹੜੇ ਪੀਸ ਆ? ਪੰਜ ਛੇ ਦਿਖਾ ਤਾ ਮੰਮੀ ਕੱਢ ਕੇ। ਵੈਸੇ ਆਹ ਕਲਰ ਬਹੁਤ ਵਧੀਆ।
ਆਹ ਕਲਰ ਜ਼ਿਆਦਾ ਠੀਕ ਲੱਗਦਾ।
ਹਾਂ।
ਪਾਈ ਵੀ ਬੈਠਾ ਉਹਦੇ।
ਹਾਂ, ਇਹਨੇ ਵੀ ਇਹਦੇ ਨਾਲ ਦੀ ਓ ਪਾਈ ਵੀ ਆ DC।
ਮੈਂ ਕਿਹਾ ਤੇਰੇ ਜੀਜੇ ਕੋਲ ਹੈਗਾ।
ਇਹ ਰੰਗ ਕਹਿੰਦੀ ਹੈਗਾ ਇੱਕ ਆਹ ਪਈ ਹੈ।
ਆਹ ਕਾਲਸ ਵੀ।
ਨਹੀਂ, ਇਹ ਤਾਂ ਹੋਰ ਤਰ੍ਹਾਂ, ਕਾਲਸ ਵੀ ਨਹੀਂ, ਕਾਲਾ ਵੀ ਨਹੀਂ ਹੈ।
ਇੱਕ ਹੋਰ ਤਾਂ।
ਇਹਦੇ ਉੱਪਰ ਤਾਂ ਮੱਛਰ ਏ ਬਹੁਤ ਬੈਠਣਾ ਗਰਮੀਆਂ 'ਚ। ਹਾਂ, ਨਹੀਂ ਨਹੀਂ, ਇਹ ਨਹੀਂ, ਉਹ ਠੀਕ ਆ ਦੀਦੀ।
ਵਧੀਆ ਕਲਰ ਆ ਨਾ।
ਹਾਂ, ਉਹ ਕਲਰ ਠੀਕ ਆ, ਉਹ ਵਧੀਆ।
ਆਹ ਦੇਖ।
ਹਾਂ।
ਚੱਲ ਹੁਣ ਬਥੇਰੇ ਤੇ ਵੀ ਫਿਰ।
ਚੱਲ ਭਾਈ।
ਇੱਕ ਉਹ ਕਲਰ ਦੇਖੀ ਤੀ ਦੂਆ।
ਜੀਜੇ ਨੂੰ ਨਾ ਕਹੀਂ ਵੀ ਹਾਂ ਵੀ ਮੈਂ ਕਿਹਾ ਤਾਂ, ਜੀਜੇ ਨੂੰ ਕਹਿ ਭਾਈ ਬਿੰਦੇ ਨੇ ਭੇਜਿਆ ਇਹ ਗਿਫਟ।
ਠੀਕ ਹੈ।
ਹਾਂ, ਪ੍ਰਾਹੁਣਾ। ਉਹ ਨਾ ਪੁੱਤ, ਚਮਚਾ ਨਾ ਮਾਰ ਪੁੱਤ ਸ਼ੀਸ਼ੇ ਪਰ।
ਇੱਕ ਆਹ ਲੈ ਲਿਆ।
ਇੱਕ ਬੰਟੀ ਨੂੰ ਲੈ ਲੈਂਦੇ ਨਾ।
ਇਹ ਐਕਸਲ।
ਬੰਟੀ ਜੋਗਾ ਲੈ ਲੈ ਇੱਕ।
ਬਾਦਸ਼ਾਹ ਬਾਈ ਜੋਗਾ। ਚੱਲ ਦੇਖ ਲਓ, ਹਾਂ ਰੰਗ ਤਾਂ ਠੀਕ ਆਊ, ਵਧੀਆ ਇਹ ਵੀ। ਹਾਂ।
ਰੰਗ ਆ।
ਹਾਂ ਹਾਂ ਹਾਂ।
ਇੱਕ ਆਹ ਲੈ ਲਾ।
ਠੀਕ ਆ। ਆਹ ਹੁਣ ਵਿਚਾਰੇ ਦਾ ਇੰਨਾ ਖਲਾਰਾ ਪਵਾਇਆ, ਕੁਛ ਲੈ ਤਾਂ ਲਓ ਚੰਗੀ ਤਰ੍ਹਾਂ ਹੁਣ।
ਅਸੀਂ ਖਲਾਰਾ ਪਾ ਕੇ
ਪੈਸੇ ਆਪਣੇ ਆਪਣੇ ਆਪ ਦਿਓ।
ਖਲਾਰਾ ਪਾ ਕੇ ਕਿੰਨਾ ਖਰੀਦ ਲਿਆ।
ਤੂੰ ਤਾਂ ਤੇਰੇ ਤੇ ਲਊਂਗਾ ਤਾਂ।
ਕਹਿੰਦਾ ਪੈਸੇ।
ਮੈਂ ਕਿਹਾ ਲੈ ਤਾਂ ਲਓ ਕੁਛ ਅਗਲੇ ਤੇ, ਹੁਣ ਇੰਨਾ ਖਲਾਰਾ ਪਵਾਇਆ ਪਰ ਪੈਸੇ।
ਭਾਈ ਤੇਰੇ ਲੈਣੇ ਆ।
ਹੁਣ ਤਾਂ ਤੇਰੇ ਤੇ ਲੈ ਕੇ ਜਾਊਂ।
ਕੋਈ ਨਾ, ਕਾਹਨੂੰ ਟੈਨਸ਼ਨ ਲੈਂਦੀ ਤੂੰ? ਟੈਨਸ਼ਨ ਨਾ ਲੈ ਤੂੰ।
ਨਾ, ਮੈਂ ਨਹੀਂ ਛੋਲੇ ਲੈਂਦੀ।
ਸਾਡੇ ਨਾਲ ਸੂਟ, ਤੈਨੂੰ ਸੂਟ ਪਿਆਰੇ ਆ।
ਵੈਸੇ ਮੰਮੀ
ਉਹ ਲੈ ਹੱਦ ਹੋ ਗਈ, ਮੈਂ ਕਿਹਾ ਤੈਨੂੰ ਕਿਹਾ ਏ, ਤੂੰ ਲੈ ਕਿੰਨੇ ਲੈਣੇ ਸੂਟ? ਕਮਾਲ ਕਰਤੀ। ਲੈ ਭਾਈ, ਹੁਣ ਨੂਰੂ ਨੇ ਵੀ ਦੇਖਣਾ ਕੁਛ ਆਪਣੇ ਜੋਗਾ। ਨੂਰੂ ਪੁੱਤ, ਓ ਨੂਰੂ, ਇੱਧਰ ਦੇਖ ਪੁੱਤ, ਓਏ ਓ ਕੱਦੂ।
ਚਾਚੂ ਬੁਲਾਉਂਦਾ।
ਇੱਧਰ ਦੇਖ।
ਉਹ ਦੇਖੀ।
ਅੜ ਗਈ ਬਸ।
ਉਹ ਦੇਖੀ ਪੁੱਤ, ਸਤਿ ਸ਼੍ਰੀ ਅਕਾਲ ਪਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੱਥ ਦੇ ਲੋਲੇ ਚ ਕਰੇ।
ਅੱਜ ਸਾਨੂੰ ਮਾਲ ਵਿੱਚ ਵੀਡੀਓ ਵੇਖਣ ਵਾਲੇ ਮਿਲੇ।
ਕਿੱਥੇ?
ਉੱਥੇ ਮਾਲ 'ਚ, ਵਿਸ਼ਾਲ ਵਾਲੇ।
ਵਿਸ਼ਾਲ ਵਾਲੇ ਦੇ ਸੱਚੋ।
ਅੱਛਾ, ਮਾਲ 'ਚ ਫਿਰ ਤੁਸੀਂ ਗਏ ਹੋਣੇ ਹੈਂ?
ਤੇ ਮਨਕੀਰਤ ਦੇ ਕੱਪੜੇ ਦੇਖਣ ਗਏ ਤੇ ਅਸੀਂ।
ਹਾਂ।
ਉਹ ਸਾਨੂੰ ਵਿਚਾਰੇ ਕਹਿਣ ਲੱਗ ਗਏ, ਕਹਿੰਦੀ ਆ ਕੇ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਗਏ, ਕਹਿੰਦੇ ਦੀਦੀ ਤੁਸੀਂ ਜੈਸਮੀਨ ਦੇ ਨਣਦ ਆ? ਮੈਂ ਕਿਹਾ ਹਾਂਜੀ। ਕਹਿੰਦੇ ਜਠਾਣੀ? ਮੈਂ ਕਿਹਾ ਹਾਂਜੀ।
ਹਾਂ।
ਕਹਿੰਦੇ ਅਸੀਂ ਤੁਹਾਡੀ ਵੀਡੀਓ ਦੇਖਦੇ ਆ ਜੀ।
ਅੱਛਾ ਅੱਛਾ, ਕਿਹੜੇ ਪਿੰਡ ਦੇ ਤੇ?
ਉਹ ਲੋਕਲ ਦੇ ਨਾ, ਪਤਾ ਨਹੀਂ ਕਿਹੜੇ ਪਿੰਡ ਦੱਸਿਆ ਉਹਨਾਂ ਨੇ।
ਰੋਪੜ ਦੇ ਲਾਗ ਪਾਸ।
ਰੋਪੜ ਦੇ।
ਆਹੋ, ਹੋਣੇ ਤਾਂ ਭਲਾ ਲੋਕਲ ਹੀ ਆ।
ਨਿਊ ਇਨਕਲੇਵ, ਪਤਾ ਨਹੀਂ ਕਿਆ ਕੁਛ ਕਹਿ ਰਹੀ ਥੀ ਨਾ।
ਸਨ ਇਨਕਲੇਵ?
ਖਨੀ ਸਨ ਇਨਕਲੇਵ ਕਹਿ ਰਹੀ ਥੀ ਕੁਛ।
ਏਦਾਂ ਨਹੀਂ ਕੋਈ।
ਹੋਰ ਪਿੰਡ ਸੀਗਾ।
ਨਹੀਂ, ਇਨਕਲੇਵ ਕਹਿ ਰਹੀ ਸੀ ਕੁਛ ਇੱਕਣਾ ਹੀ।
ਹੈ ਤੇ ਇਦਾਂ ਦਾ ਹੀ, ਪਤਾ ਨਹੀਂ ਕਿਆ ਨਾਮ ਸੀਗਾ ਹੁਣ।
ਉਹ ਫੇਰ ਕਲੋਨੀ ਕੋਈ ਰੋਪੜ ਦੀ ਤੀ ਉਹ, ਰੋਪੜ ਦੀ ਕਲੋਨੀ ਦੇ ਤੇ।
ਕਹਿੰਦੀ ਅਸੀਂ ਦੇਖਦੇ ਆ ਜੀ, ਤੁਹਾਡੀ ਹਰੇਕ ਵੀਡੀਓ ਬਹੁਤ ਵਧੀਆ ਲੱਗਦੀ ਕਹਿੰਦੀ।
ਉਹਨਾਂ ਨੇ ਹੁਣ ਇਹਦੇ ਵਿੱਚ ਦੇਖ ਕੇ
ਕਹਿੰਦੇ ਨੂਰ ਨਹੀਂ ਆਈ।
ਨੂਰ
ਨੂਰ ਕਹ ਭਾਈ ਅੱਜ ਘਰਾਂ ਫਿਰਦੀ ਲਿਬੜੀ ਤਿਬੜੀ। ਲੈ, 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 ਸਤਿ ਸ੍ਰੀ ਅਕਾਲ ਬੁਲਾ ਦੇ। ਆ ਦੇਖ, ਹੈਂ, ਹੈਂ। ਗਰਮ ਹੋਈ। ਗਿੱਧਾ ਪਾ ਦੇ, ਗਿੱਧਾ। ਆ ਤੇਰੇ। ਹੌਲੀ, ਇਹ ਗਿਰ ਗਈ ਤੀ। ਪਟਵੀਜਣਾ ਜਾ।
ਚਾਦਰ ਦੇਖ ਲੈ ਕੋਈ।
ਚਾਦਰ।
ਚਾਦਰ ਦਾ ਰੰਗ ਨਹੀਂ ਕਰਾਉਂਦਾ ਇੰਨਾ।
ਦੇਖ ਲੈ ਜੀ, ਸੋਹਣੀ ਇੱਕ ਤਾਂ।
ਚਾਦਰਾਂ ਆਹੀ ਆ, ਦੋ ਤਿੰਨੇ ਪੀਸ ਆ। ਦਿਖਾ, ਆਹ ਵਾਲੀ ਦਿਖਾਈ ਤਾਂ ਯਾਰ ਖੋਲ ਕੇ, ਆਹ। ਇਹ ਗਰਮ ਆ, ਦੂਈਆਂ ਗਰਮੀ ਵਾਲੀਆਂ?
ਹੁੰਦੀਆਂ ਗਰਮੀਆਂ 'ਚ।
ਕਾਟਨ ਹੈ ਜੀ।
ਅੱਛਾ, ਗਰਮੀ ਵਾਲੀਆਂ।
ਇਹ ਇਕੱਠੀ ਨਹੀਂ ਹੋਣੀ ਆਈ ਚਾਦਰ, ਜਿੱਥੇ ਵਿਛਾ ਤੇ ਉੱਥੇ ਹੀ ਰਹਿ ਜਾਣੀ।
ਖੁਰਦਲੀ ਜੀ ਆ ਹਨਾ? ਕੱਪੜਾ ਖੁਰਦਲਾ ਜਿਹਾ ਏ। ਉਹ ਰੇਸ਼ਮੀ ਜਿਹਾ ਕੱਪੜਾ ਤਾਂ ਯਾਰ ਇਕੱਠਾ ਜਿਹਾ ਹੀ ਹੋਈ ਜਾਂਦਾ ਉਹ।
नहीं, ये नहीं है, ये नहीं है वो।
ਹਾਂ, ਇਹ ਕੱਪੜਾ ਹੋਰ ਆ।
ਰਮਨ, ਦੇਖੀ ਫੋਨ ਪਾਪਾ।
ਹਾਂ, ਤੇ ਕਿਉਂ ਨਹੀਂ?
ਕਿੰਨਾ ਸੋਹਣਾ। ਚਾਦਰ ਤਾਂ ਸੋਹਣੀ ਆ।
ਚਾਦਰ ਤਾਂ ਵੈਸੇ ਵਧੀਆ ਮੰਮੀ ਆਹ ਹਨਾ।
ਇੱਕ ਹੋਰ ਆ, ਖਰੇ ਦੋ ਆ, ਇੱਕ ਆ ਕਿ ਦੋ ਹੀ ਆ ਕੱਲੀਆਂ ਬਸ।
ਉਹ ਤਾਂ ਹੋਰੇ ਤਰ੍ਹਾਂ ਦੇ ਰੰਗ ਆ।
दो है।
ਉਹ ਤਾਂ ਜ਼ਿਆਦਾ ਭੜਕੀਲੀਆਂ ਜੀਆਂ ਉਹ ਤਾਂ ਮੰਮੀ।
ਬਿੰਦੇ, ਉਹਦੇ ਤਾਂ ਸੋਹਣੀ ਲੱਗਦੀ ਐ।
ये दो एक है, वो अलग है।
ਆ ਵੀ ਵੈਸੇ ਉਹ ਸੋਹਣੀ ਆ, ਦੇਖ। ਆਹ ਵੀ ਵਧੀਆ ਹੈ ਨਾ।
ਉਹ ਨਹੀਂ ਠੀਕ ਹੈਗੀ, ਆਹ ਠੀਕ ਹੈ। ਮੰਮੀ ਨੇ
ਬਾਈ, ਜੋ ਮਰਜ਼ੀ ਦਵਾਈ ਜਾਓ ਇਹਨਾਂ ਨੂੰ, ਇਹ ਨਹੀਂ ਕਦੇ ਐਂ ਕਹਿਣਾ ਇਹਨਾਂ ਨੇ ਵੀ ਹਾਂ ਹੁਣ ਸਮਾਨ ਪੂਰਾ ਏ।
ਬੈੱਡ ਤੇ ਵਿਛਾਵਾਂ ਹੁਣੇ ਜਾ ਕੇ। ਆ ਪ੍ਰਭ ਵੀ ਦੇਖ।
ਆਹ ਵੀ ਵੈਸੇ ਠੀਕ ਲੱਗਦੀ ਆ ਮੰਮੀ, ਹਨਾ?
ਸੋਹਣੀ ਲੱਗਦੀ ਚਾਦਰ ਵੀ।
ਹਾਂ।
ਮੈਂ ਫਿੱਕਾ ਜਿਹਾ ਮੈਲ ਕੋਲਾ ਜਿਹਾ ਉਹ ਆ।
ਮੈਂ ਬੈੱਡ ਤੇ ਵਿਛਾ ਕੇ ਆਵਾਂ ਜਾ ਕੇ।
ਸੋਹਣਾ ਲੱਗਦਾ ਕਲਰ।
कपड़ा भी बहुत।
ਗਿਰ ਨਾ ਜਾਈਂ ਪੁੱਤ।
ਨਹੀਂ, ਕੱਪੜਾ ਵਧੀਆ ਏ।
ये चीज़ बढ़िया वाला।
ਇਹ ਤਾਂ ਇਹ ਵੀ ਵੈਸੇ ਘੈਂਟ ਆ ਚੀਜ਼।
ਕਿੰਨੇ ਦੀ?
ਉਹ ਫਿਰਦਾ ਖੇਲਦਾ ਸਾਡਾ ਲੱਡੂ। ਹੈਂ?
800 रुपए की।
800 ਦੀ? ਨਹੀਂ ਯਾਰ।
ਵਾਲਾ ਨੇ ਵਧੀਆ ਲਾਇਆ।
ਉਹ ਸਮਾਨ ਤਾਂ ਤੇਰੇ ਕੋਲ ਸਾਰਾ ਵਧੀਆ ਹੀ ਹੁੰਦਾ, ਉਹ ਤਾਂ ਮੈਨੂੰ ਪਤਾ। ਮਾੜੀ ਚੀਜ਼ ਕਦੇ ਹੁੰਦੀ ਤੇਰੇ ਕੋਲ?
चलने वाला चीज़ है ना।
ਹਾਂ।
चलने वाला, ये थोड़ी खराब होगा।
ਨਹੀਂ, ਮਾੜੀ ਚੀਜ਼ ਤਾਂ ਇਹ ਊਂ ਵੀ ਨਹੀਂ ਲਿਆਂਦਾ ਆਪਣੀ, ਜੇ ਮਾੜੀ ਵੀ ਹੋਵੇ ਚੀਜ਼ ਤਾਂ ਵੀ ਕਹੀ ਜਾਂਦਾ ਵਧੀਆ ਵਾਲਾ ਹੈ, ਬੜੀਆ ਵਾਲਾ ਹੈ।
जबरदस्त।
हाँ, जबरदस्त।
हाँ।
कश्मीर का माल है।
कश्मीर का माल है। कश्मीर का माल खरा है।
हाँ।
बहुत बढ़िया।
ਨਾ ਨਾ, ਠੀਕ ਆ। ਚੱਲ ਭਰਾਵਾ, ਆਪਣੇ ਮਾਲ ਨੂੰ ਹਰੇਕ ਹੀ ਵਧੀਆ ਹੀ ਕਹਿੰਦੇ ਆ ਵੀ ਹਾਂ, ਵਧੀਆ ਸਮਾਨ ਆ ਭਾਈ, ਠੀਕ ਨੀ?
ਜਿੱਕਣ ਹੁਣ ਅਸੀਂ ਕਹਿ ਦਿੰਦੇ ਆਪਣੇ ਉਹਨੂੰ ਹਰੇਕ ਚੀਜ਼ ਨੂੰ ਵੀ ਆਹ ਸਾਡੀ ਚੀਜ਼ ਵਧੀਆ ਏ।
ਹਰੇਕ ਹੀ ਬੰਦਾ, ਹੁਣ ਅਸੀਂ ਆਪਣੇ ਸਮਝ ਲਓ ਵੀ ਅਸੀਂ ਆਪਣੇ ਦੁੱਧ ਦੇ ਬਿਜ਼ਨਸ ਨੂੰ ਕਹਿੰਦੇ ਵੀ ਭਾਈ ਸਾਡਾ ਦੁੱਧ ਵਧੀਆ ਕੁਆਲਿਟੀ ਦਾ ਏ, ਹਨਾ। ਹਰੇਕ ਬੰਦਾ ਆਪਣੇ ਬਿਜ਼ਨਸ ਨੂੰ ਅੱਗੇ ਕਰਨ ਵਾਸਤੇ ਭਾਈ ਉਹ ਕਰਦਾ ਹੀ ਆ, ਠੀਕ ਨੀ?
ਨਾਲੇ ਵਧੀਆ ਨਿਕਲਦਾ ਵੀ ਹੈ ਇਹ।
ਨਹੀਂ, ਠੀਕ ਆ ਇਹਦਾ, ਹਾਂ, ਸਮਾਨ ਵੈਸੇ ਸਾਰਾ ਇਹਦਾ ਵਧੀਆ ਹੀ।
ਨਿਕਲਦਾ।
ਹਾਂ, ਬਿਲਕੁਲ ਬਿਲਕੁਲ। ਉਹ ਬੈਠ ਗਈ ਫੱਟੇ ਪਰ ਉਹਦੇ ਬਾਈ ਨਾਲ। ਲੈ ਕੱਦੂ ਜਿਹਾ।
ਉਰੇ।
ਮੈਸਾਂ ਵੱਲ ਨੂੰ ਦੇਖੀ ਜਾਂਦੀ ਉਰੇ ਬੈਠੀ।
ਕਿੰਨੀ ਮਿੱਟੀ ਖਾਧੀ ਪਾਪਾ ਨੇ ਥੋੜਾ।
ਮਿੱਟੀ ਕਹਿੰਦੀ ਪਾਪਾ, ਮਿੱਟੀ ਰੱਜ ਕੇ ਖਾਧੀ ਅੱਜ। ਗੰਦਾ ਬੱਚਾ। ਦੇਖ ਲਓ, 1 ਮਿੰਟ ਵਾਸਤੇ ਹੀ ਮੈਂ ਕਹਿੰਦਾ ਉਧਰ ਨੂੰ ਜਾ ਕੇ ਦੌ ਜਿਹਾ ਲਾਇਆ ਜੀ। ਹੈਂ, ਹਜੇ ਮੈਂ ਪਹਿਲਾਂ ਦੇਖਦਾ ਹੀ ਤਾਂ ਮੈਂ ਕਿਹਾ ਵੀ ਕਿਤੇ ਮਿੱਟੀ ਨਾ ਲੱਗ ਜਾਵੇ ਖਾਣ।
ਜਾਨੂ ਮੂੰਹ ਲਬੇੜ ਵੀ ਲਿਆ।
ਜੰਨੇ ਨੂੰ ਤਾਂ ਮੁੱਛਾਂ ਜਿਹੀਆਂ ਲਾ ਕੇ ਆ ਗਈ।
ਜਾਨੂ ਭਰ ਵੀ ਲਿਆ।
ਹੋਰ।
ਆਹ ਸ਼ਾਲ ਦਾ ਕਲਰ ਵੀ ਸੋਹਣਾ ਹਨਾ?
ਆਹ ਉੱਪਰ ਵਾਲਾ ਕਲਰ ਵੀ ਦੇਖ।
ਹਾਂ, ਫਰੋਜੀ ਜੀ ਖੋਲੀ ਨਾ ਦੀਦੀ।
ਸੋਹਣਾ ਕਲਰ ਆ ਨਾ।
ਹਾਂ।
ਇਹੋ ਜਿਹੀ ਸ਼ਾਲ ਆਪਾਂ
ਫੋਨ ਤੇਰਾ?
ਜੈਸਮੀਨ ਮੰਮੀ ਨੇ ਦਿੱਤੀ, ਮੈਨੂੰ ਲੱਗਦਾ ਗਿਫਟ ਕਰੀ ਸੀਗੀ, ਹਨਾ?
ਹਾਂ, ਇਹ ਵੀ ਘੈਂਟ ਆ ਹਨਾ।
ਸੋਹਣਾ ਹੀ ਆ ਸ਼ਾਲ ਦਾ, ਨਾਲੇ ਉਹ ਵੀ ਹੌਲੀ ਪਈ ਐ।
ਹਾਂ, ਸ਼ਾਲ ਕਾਹਦੀ ਆ, ਹੈ ਤਾਂ ਚੁੰਨੀ ਜੀ ਓ ਆ।
ਨਹੀਂ, ਭਾਰੀ ਲੈ ਵੀ ਨਹੀਂ ਹੁੰਦੀ।
ਹਾਂ।
ਭਾਰੀ ਸ਼ਾਲ ਨਹੀਂ ਲੈ ਹੁੰਦੀ।
ਮੰਮੀ ਆਏ ਸਾਲ ਸ਼ਾਲ ਲੈਂਦੀ।
ਵਿਆਹ ਸ਼ਾਦੀ ਹੋਵੇ ਕੋਈ,
ਆਹ ਦੇਖਦੇ ਤੂੰ, ਇਹ ਸਟੋਲ ਹੈ।
ਜਨਾਨੀਆਂ ਠੰਡ ਕਰ ਭਾਵੇਂ ਨਮੂਨੀਆ ਹੋ ਜਾਵੇ, ਪਰ ਐ ਨਹੀਂ ਆ ਵੀ ਕੋਟੀ ਪਾ ਲੂੰਗੀਆਂ, ਸੂਟ ਵੀ ਦਿਖਣਾ ਚਾਹੀਦਾ ਜਿਹੜਾ ਪਾਇਆ ਵਾ। ਹੈਂ?
ਮੰਮੀ ਆਏ ਸਾਲ ਸ਼ਾਲ ਲੈਂਦੀ, ਬਸ ਇਸ ਸਾਲ ਮੰਮੀ ਨੇ ਸ਼ਾਲ ਨਹੀਂ ਲਿਆ। ਹਰ ਸਾਲ ਮੰਮੀ ਦੇ ਸ਼ਾਲ ਦਾ ਰੌਲਾ
ਚੱਲ।
ਫਿੱਕਾ ਏ।
ਹਾਂ, ਹੁਣ ਸ਼ਾਲਾਂ ਹੋਣੀਆਂ ਏ ਮੰਮੀ ਕੋਲ।
ਸ਼ਾਲਾਂ ਤਾਂ ਬਥੇਰੀਆਂ ਪਈਆਂ।
ਮੰਮੀ ਇਹ ਤਾਂ ਕੱਢਦੀ ਆ ਸਾਰੀਆਂ।
ਇੱਕ ਜੈਸਮੀਨ ਲੈ ਆਈ।
ਜੈਸਮੀਨ ਜੋਗੀ ਲੈ ਲੈ ਇੱਕ।
ਹਾਂ।
ਜੈਸਮੀਨ ਵੀ ਲੈ ਆਈ ਇੱਕ।
ਸ਼ਾਲ ਬਿੰਦੇ ਜੈਸਮੀਨ ਜੋਗੀ।
ਉਹ ਦੀਦੀ, ਹੁਣ ਸਿਆਲ ਤਾਂ ਲੰਘ ਗਿਆ।
ਪਸੰਦ ਹੁੰਦੀ ਆ।
ਜਾਂ ਤਾਂ ਨਾਲੇ ਪਸੰਦ ਵੀ ਹੁੰਦੀ ਆ, ਨਾਲੇ ਮੰਮੀ ਆਏ ਆ, ਸਿਆਲ ਤਾਂ ਲੰਘ ਗਿਆ।
ਹਾਂ।
ਜਾਂ ਤਾਂ ਹੁਣ
ਚੱਲ ਆਏ ਆ ਵੀ ਜੇ ਉਰੇ ਹੁੰਦੀ ਆਪਣੀ ਪਸੰਦ।
ਅਗਲੇ ਸਾਲ ਕਿਹੜਾ ਨਹੀਂ ਆਣਾ ਕਸ਼ਮੀਰੀ ਨੇ।
ਹਾਂ।
ਖਾਸ ਬੰਦਾ ਇਹ ਸਾਡਾ।
ਦੱਸਦਾ ਆਪਣਾ ਨਾਂ ਨਹੀਂ ਦੱਸਦਾ।
ਕਸ਼ਮੀਰੀ।
ਕਸ਼ਮੀਰੀ ਉਹ ਦੱਸਦਾ, ਇਹ ਆਪ ਕਹਿੰਦਾ ਇਹ।
ਵੀਡੀਓ ਕਹਿੰਦਾ ਨਾਂ ਨਾਂ।
ਫੇਰ ਅਸੀਂ ਵੀ ਉਹੀ।
नाम कश्मीरी।
ਨਾਮ ਕਸ਼ਮੀਰੀ।
जब कश्मीर से आता तो कश्मीरी।
ਨਹੀਂ, ਆਹੋ ਠੀਕ ਆ, ਹੁਣ ਅਸੀਂ ਪੰਜਾਬ 'ਚ, ਅਸੀਂ ਭਾਈ ਪੰਜਾਬੀ।
ਹਾਂ।
ਠੀਕ ਨੀ?
ਤੁਸੀਂ ਪੰਜਾਬੀ, ਅਸੀਂ ਕਸ਼ਮੀਰੀ।
ਹਾਂ, ਗੱਲ ਤਾਂ ਚੱਲ ਇਹਦੀ ਵੀ ਠੀਕ ਆ।
ਠੀਕ ਹੈ ਨਾ?
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ, ਇਹ ਵੀ ਆਪਣੀ ਜਗ੍ਹਾ ਸਹੀ ਆ ਭਾਈ। ਅਸੀਂ ਵੀ ਕਹਿ ਦਿੰਦੇ ਹੁਣ ਵੀ ਅਸੀਂ ਭਾਈ ਪੰਜਾਬੀ ਆ।
ਸ਼ਾਲ 5 ਮੀਟਰ ਤੈਅ ਲਾ ਦੇਣੀ ਸੀ, ਮੈਨੂੰ ਤਾਂ ਤਰੀਜ ਨਹੀਂ ਦਿਖਦੀ ਕਿੱਦਾਂ।
ਇਹਨੂੰ ਮੈਂ ਫੜਾ, ਤੂੰ ਹੁਣ ਦੇਖੀ ਤੈਅ ਲੱਗਣੀ।
ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਕਿਆ ਲਾਣਾ।
ਦੂਜੇ ਪਾਸੇ ਨੂੰ ਸਾਈਡਾਂ ਤੋਂ ਫੋਲਡ ਕਰ।
ਲੈ, 1 ਮਿੰਟ 'ਚ ਤੈਅ ਲੱਗ ਜਾਣੀ।
ਹੋਰ ਮੈਂ ਪਹਿਲਾਂ ਦੇਖੀ ਜਾਂਦੀ ਸੀ ਕਿੱਕਣਾ ਲਾਣਾ।
ਕਿਹੜਾ?
ਕਲਰ ਸੋਹਣਾ ਹੈ ਨਾ।
ਪਰ ਮਹਿੰਗੀ ਬਹੁਤ ਦੇਣੀ ਨੇ, ਕਲਰ ਪਿਆਰਾ।
ਰੇਟ ਵੀ ਪਿਆਰਾ ਹੀ ਹੁੰਦਾ।
ਠੀਕ ਨੀ?
ਮੈਨੂੰ ਲੱਗਦਾ ਤੇਰਾ ਸੂਟ ਨਾਲ ਹੀ ਮੈਚ ਕਰ ਜਾਣਾ ਵਿੱਚ ਤੇ, ਕਿ ਨਹੀਂ? ਉਹ ਥੱਲੜਾ ਵਾਲਾ ਈ।
ਦੀਦੀ ਵਾਲੇ ਨਾਲ ਨਹੀਂ, ਸੂਟ ਦਾ ਤਾਂ ਫਰਕ ਆ ਬਹੁਤ।
ਥੱਲੇ ਕਿ ਨਹੀਂ?
ਕਿਹੜਾ? ਨਹੀਂ, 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 ਨਹੀਂ।
ਆ ਇਹਦੇ ਚ ਸ਼ਾਲ ਹੈਗਾ ਵਿੱਚ।
ਉਹਦੇ ਵਿੱਚ? ਅੱਛਾ, ਮੈਂ ਆ ਜਿਹੜਾ ਪਾਇਆ ਵਾ ਸੂਟ ਉਹ ਦੇਖੀ ਜਾਂਦਾ।
ਨਹੀਂ, ਨਹੀਂ।
ਉਹ ਅੱਛਾ, ਉਹਦੇ ਵਾਲਾ, ਠੀਕ ਆ, ਠੀਕ ਆ।
ਸੋਹਣੇ ਕਲਰ ਆ ਨਾ ਦੋਵੇਂ, ਠੀਕ ਆ।
ਬਸ ਹੁਣ ਹੋਰ ਕੁਛ ਤਾਂ ਨਹੀਂ ਲੈਣਾ?
ਨਾ ਬਸ।
ਦੇਖ ਲਓ।
ਤੇਰੇ ਕੋਲ ਲੈ ਲੈ, ਆਹ ਲੈ ਲਈ ਨਾ।
ਹਾਂ।
ਨਿੱਕਾ ਦੀਦੀ ਕੰਬਲ ਕਹਿੰਦੀ ਸੀ, ਲੈਣਾ ਤੇ।
ਇੱਕ ਆਹ ਲੈ ਲਈ।
ਦੀਦੀ ਫੇਰ ਕੰਬਲ ਤਾਂ ਕਹਿੰਦੀ ਤੀ ਜੇ ਆ ਤਾਂ ਦੀਦੀ ਆਪ ਹੋਵੇ ਫੇਰ ਆ ਗਏ ਉਰੇ ਪਸੰਦ ਦਾ। ਹੁਣ ਕੰਬਲ ਦੋਏ ਆ ਇਹਦੇ ਕੋਲ। ਕੰਬਲ ਆ ਯਾਰ, ਲਫਾਫੇ 'ਚ ਤਾਂ ਪਾ ਲੈ ਯਾਰ ਕਸ਼ਮੀਰੀ, ਐਦਾਂ ਤਾਂ ਮਿੱਟੀ ਪਈ ਜਾਣੀ ਨਾ ਫਿਰ। ਹੈਂ, ਲਫਾਫੇ 'ਚ ਪਾਏ ਵੇ ਤੇ।
इनको ये लिफाफे में है। ये मैंने वैसे दिखाया आंटी को।
ਅੱਛਾ, ਦਿਖਾਏ ਤੇ ਖੋਲ ਕੇ। ਠੀਕ ਆ, ਠੀਕ ਆ।
तो पैक करना, ये भी पैक करूंगा तो फिर जाएगा।
ਠੀਕ ਆ, ਠੀਕ ਆ, ਠੀਕ ਆ। ਹੁਣ ਕਿਆ ਕਿਆ ਲੈ ਲਿਆ?
ਮੈਂ ਮੰਮੀ ਨੇ ਕੋਟੀ ਲਈ ਆ, ਜੈਕਟ ਲਈ।
ਬੱਲਾ, ਬੱਲਾ, ਬੱਲਾ। ਹਾਂ।
ਇੱਕ ਤੇਰੇ ਜੀਜੇ ਨੂੰ।
ਅੱਜ ਕਰਾ ਤਾ ਖੁੱਲਾ ਖਰਚਾ।
ਨੂੰ ਲਈ ਹੈ।
ਹਾਂ।
ਦੋ ਸੂਟ ਲਏ ਮੈਂ ਬਸ।
ਦੋ ਸੂਟ।
ਮੈਂ ਜੈਕਟ, ਇੱਕ ਕੋਟੀ।
ਇੱਕ ਜਾਕਟ, ਇੱਕ ਕੋਟੀ।
ਤੇ ਤਿੰਨ ਸੂਟ ਮੰਗੇ, ਤਾਂ ਹੀ ਮੈਂ ਜੈਕਟ ਤੇ ਕੋਟੀ ਲੈ ਲਈ।
ਸ਼ੁਕਰ ਕਰੋ।
ਅੱਛਾ।
ਪੰਜ ਤੇ ਦੋ ਤੇ ਆ ਗਈ।
ਉਹ ਗੈਲ ਉਹ ਵੀ ਲੈ ਲਈਆਂ, ਜਾਕਟ ਅਰ ਕੋਟੀ ਵੀ, ਤਾਂ ਗੱਲ ਤਾਂ ਉੱਥੇ ਹੀ ਆ।
ਪੰਜ ਸੂਟਾਂ ਨਾਲ ਤੇ ਤਿੰਨ ਪਰ ਆ ਗਈ, ਤਿੰਨ ਨਾਲ ਤੇ ਦੋ ਪਰ ਆ ਗਈ, ਉਹੀ ਕੋਟੀ ਯਾਰ ਉਹ ਲੈ ਲਈ।
ਹਾਂ।
ਜੈਕਟ।
ਚੱਲ ਕੋਈ ਨਾ, ਠੀਕ ਆ।
ਚੱਲ ਮੈਂ ਕਿਹਾ
ਚੱਲ ਵੀ ਮਿੱਤਰਾ, ਇਹਨੂੰ ਚਾਹ ਦਾ ਹੈਂ?
ਹੋਇਆ ਬਾਈ। ਅੱਜ ਮੇਰਾ ਭਾਈ ਦਿਆਲ ਹੋਇਆ ਬਾਈ।
ਹਾਂ। ਨਾ ਨਾ, ਭਾਈ ਤਾਂ ਭਾਈ ਭੈਣਾਂ ਵਾਸਤੇ ਹਮੇਸ਼ਾ ਹੀ ਦਿਆਲ ਰਹਿੰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਕਹਿੰਦਾ ਲੈ ਲੈ ਜੋ ਕੁਛ ਲੈਣਾ ਤੂੰ, ਹੱਥ ਰੱਖ।
ਹਾਂ, ਹੋਰ, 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 ਠੀਕ ਨੀ? ਕੋਈ ਚੱਕਰ ਨਹੀਂ ਹੈਗਾ। ਹਾਂ ਕਸ਼ਮੀਰੀ, ਚਾਹ ਪੀ ਲਈ ਹੁਣ ਤਾਂ?
बस शुक्रिया।
ਚਾਹ ਪੀ ਲਈ, ਕਹਿੰਦਾ ਸ਼ੁਕਰ।
हमने रोजा रखा।
ਰੋਜ਼ੇ ਰੱਖੇ ਵੇ ਆ।
ਅੱਛਾ, ਰੋਜ਼ਾ ਰੱਖਿਆ ਵਾ, ਠੀਕ ਆ, ਠੀਕ ਆ। ਤੂੰ ਪਹਿਲਾਂ ਯਾਰ ਮੈਨੂੰ ਊਈਂ ਝੂਠ ਬੋਲੀ ਗਿਆ, ਜਦ ਤੂੰ ਆਇਆ ਪਤਾ ਕਹਿੰਦਾ ਮੈਂ ਜਾਣਾ ਹੈ ਪਹਿਲੀ ਤਰੀਕ ਨੂੰ।
बर्फ पड़ गया ना, बीच में बर्फ पड़ गया।
ਰਸਤਾ ਬੰਦ ਹੋ ਗਿਆ ਹੈ, ਫਿਰ ਫਲਾਈਟ ਸੇ ਚਲੇ ਜਾਣਾ ਥਾ।
रास्ता ब्लॉक हो गया।
ਬਲਾਕ ਤਾਂ ਤੂੰ ਝੂਠ ਬੋਲੀ ਜਾਂਦਾ, ਬਲੌਕ ਹੋ ਗਿਆ। ਹਜੇ ਤੇਰਾ ਜੀ ਕਰੀ ਜਾਂਦਾ ਹੋਰ ਪੈਸੇ ਕਮਾਣੇ ਨੂੰ, ਹਜੇ ਤੇਰਾ ਜੀ ਕਰਦਾ ਨਹੀਂ ਜਾਣ ਦਾ।
ये कोई मुकद्दर में होगा कोई पैसा।
ਨਹੀਂ, ਮੁਕੱਦਰ 'ਚ ਤੇਰੇ 'ਚ ਬਹੁਤ ਪੈਸੇ ਆ।
मुकद्दर में होगा कोई पैसा।
ਹਾਂ, ਟੈਨਸ਼ਨ ਨਾ ਲੈ, ਪੈਸੇ ਬਥੇਰੇ ਬਣਾ ਦੇਣੇ ਤੈਨੂੰ ਮਾਲਕ ਨੇ।
ਹੁੰਦਾ ਬੰਦਾ ਉਹ ਤਾਂ ਹੀ ਰੁਕਦਾ।
ਨਾ, ਸੀਜ਼ਨ ਐਤਕੀ ਵੈਸੇ ਵਧੀਆ ਲੱਗਿਆ?
शुक्र, शुक्र अल्लाह का।
ਹਾਂ, ਚੱਲ ਫੇਰ ਠੀਕ ਆ।
बढ़िया।
ਹਾਂ, ਸ਼ੁਕਰ ਏ ਕਰਨਾ ਚਾਹੀਦਾ ਹੈ ਨਾ।
हाँ जी,
ਜੇ ਘੱਟ ਦੰਦਾ ਤਾਂ ਵੀ ਅੱਲਾ ਹੀ ਦੰਦਾ ਘੱਟ ਵੀ ਹੈ, ਜੇ ਵੱਧ ਦੇਣਾ ਤਾਂ ਵੀ ਉਹਨੇ ਹੀ ਦੇਣਾ।
हाँ जी।
ਠੀਕ ਨੀ? ਸ਼ੁਕਰ ਕਰਨਾ ਚਾਹੀਦਾ। ਰੋਟੀ ਦੋ ਟਾਈਮ ਦੀ ਮਿਲੀ ਜਾਂਦੀ, ਉਹ ਬਹੁਤ ਆ ਬਸ। ਠੀਕ ਨੀ? ਬੰਦਾ ਤਾਂ ਰੱਜਦਾ ਹੀ ਨਹੀਂ ਯਾਰ। ਜਿਹਦੇ ਕੋਲ ਕਰੋੜ ਰੁਪਈਆ, ਉਹ ਕਹਿੰਦਾ ਮੇਰੇ ਕੋਲ 2 ਕਰੋੜ ਹੋ ਜਵੇ।
हाँ।
ਜਿਹਦੇ ਕੋਲ ਲੱਖ ਰੁਪਈਆ, ਉਹ ਕਹਿੰਦਾ ਮੇਰੇ ਕੋਲ 2 ਲੱਖ ਹੋ ਜਵੇ। ਹੈਂ, ਕੋਈ ਐਂ ਨਹੀਂ ਕਹਿੰਦਾ ਵੀ ਹਾਂ ਚੱਲ ਲੱਖ ਰੁਪਈਆ ਵੀ ਬਹੁਤ ਆ ਯਾਰ। ਉਹ ਦੇਖੀਂ, ਉਹ ਕਿਆ ਫੜ ਲਿਆ ਮੰਮੀ ਉਹਨੇ?
ਉਹ ਗੰਦੇ ਆ।
ਉਹ ਫੇਰ ਉਹਨੇ ਮੂੰਹ 'ਚ ਪਾ ਲੈਣਾ ਕੱਦੂ ਜੇ ਨੇ।
ਉਹਨੇ ਟਿੰਡੇ 'ਚ ਟਿਕੀ ਨਾ।
ਇਹਨੂੰ ਇੱਧਰ ਹੀ ਲਿਆ ਚੱਕ ਕੇ। ਦੇਖ ਭੱਜ ਜਾਂਦੀ ਜਦੇ ਪਰਾਂ ਨੂੰ।
ਚਲੋ ਜੀ, ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ। ਕਸ਼ਮੀਰੀ ਨੂੰ ਚਾਹ ਪਿਲਾਈਏ ਹੁਣ ਪਹਿਲਾਂ ਤਾਂ।
ਚਾਹ ਪੀਣੀ ਨਹੀਂ।
ਅੱਛਾ, ਸੌਰੀ, ਰੋਜ਼ਾ ਰੱਖਿਆ ਵਾ। ਠੀਕ ਆ, ਠੀਕ ਆ, ਠੀਕ ਆ। ਉਹ ਭਰਾਵਾ, ਸਾਡੇ ਘਰਾਂ ਕੋਈ ਵੀ ਆਉਂਦਾ ਸੀ, ਬਿਨਾਂ ਚਾਹ ਤੇ ਨਹੀਂ ਭੇਜਦੇ ਹੋਏ, ਤਾਂ ਮੂੰਹ ਤੇ ਨਿਕਲ ਹੀ ਜਾਂਦਾ ਦੁਬਾਰਾ ਦੁਬਾਰਾ।
ਤੁਹਾਨੂੰ ਪਿਲਾ ਦੇਣੀ।
ਇਹ ਤਾਂ ਕੱਲ ਪਰਸੋਂ ਇਹ ਤੇ ਜਾਂਦੀ ਨਹੀਂ ਪੀਤੀ।
ਹਾਂ। ਅੱਛਾ, ਅੱਛਾ।
ਦੁੱਧ ਪੀ ਲੈ, ਕਹਿੰਦਾ ਦੁੱਧ ਵੀ ਨਹੀਂ ਪੀਂਦਾ।
ਉਹ ਫਿਰ ਰੋਜ਼ੇ ਆ ਦੀਦੀ, ਸਵੇਰੇ 4 ਵਜੇ ਹੀ ਖਾਂਦੇ ਹਨਾ, ਉਹਤੇ ਬਾਅਦ ਨਹੀਂ, ਉਹਤੇ ਬਾਅਦ ਸ਼ਾਮ ਨੂੰ ਕਿੰਨੇ ਵਜੇ ਖਾਣਾ? 6:30। ਸਵੇਰੇ 4 ਵਜੇ ਖਾ ਕੇ ਰੋਜ਼ਾ ਰੱਖ ਹੋ ਗਿਆ ਮੰਨ ਲਾ, ਸ਼ਾਮ ਨੂੰ 6:30 ਖਾਣਾ।
6:31, 32 ऐसे होता है।
ਪਾਣੀ ਪੂਣੀ?
पानी पूनी।
ਪਾਣੀ ਵੀ ਨਹੀਂ ਪੀਣਾ ਭਰਾਵਾ, ਫੇਰ ਤਾਂ ਕੰਮ ਤੁਹਾਡਾ ਸੱਚ ਵਾਕਿਓ ਸੱਚੀ ਗੱਲ ਆ, ਫੇਰ ਤਾਂ ਵਾਕਿਓ ਕੈੜਾ ਕੰਮ ਆ।
ਸਾਰੀ ਦਿਹਾੜੀ ਚ ਕੁਛ ਨਹੀਂ ਖਾਣਾ।
ਪਾਣੀ ਵੀ ਨਹੀਂ ਪੀਣਾ, ਬਹੁਤ ਕੈੜਾ ਕੰਮ ਆ ਫਿਰ ਤਾਂ। ਹਾਂ, ਨਾਲੇ ਉਹ ਵੀ ਗਰਮੀ ਵਿੱਚ।
ਜਿੱਕਣਾ ਹੁਣ ਮੰਮੀ ਨੇ ਵੀ ਰੱਖਦੀ ਆ ਵਰਤ, ਚੱਕਰੇ ਦਾ ਹੋ ਗਿਆ।
ਉਹ ਪਾਣੀ ਤਾਂ ਦੀਦੀ ਆਪਾਂ ਪੀ ਲੈਂਦੇ ਆ। ਹਾਂ, ਅੱਛਾ।
ਮੈਂ ਤਾਂ ਨਹੀਂ ਪੀਂਦੀ।
ਅੱਛਾ।
ਮੈਂ ਤਾਂ ਸਵੇਰ ਤੇ ਬਸ ਉਹ ਕਰ ਲੈਣਾ।
ਅੱਛਾ, ਪਾਣੀ ਵੀ ਨਹੀਂ ਪੀਣਾ। ਵਾਹ ਵਾਹ, ਬੜਾ ਬੜਾ ਔਖਾ ਕੰਮ ਆ ਫਿਰ, ਮਾਵਾਂ ਤਾਂ ਮਾਵਾਂ ਹੀ ਹੁੰਦੀਆਂ।
ਹੋਰ।
ਚਲੋ ਮਿਲਦੇ ਜੀ ਫਿਰ ਕਿਸੇ ਅਗਲੇ ਬਲੌਗ 'ਚ।
ਨਿਆਣੇ ਖਾਤਰ ਕਰਨਾ ਪੈਂਦਾ ਸਭ ਕੁਛ।
ਹਾਂ, ਇਹ ਤਾਂ ਹੈ।
ਜਿਹੜੇ ਮਸੋਂ ਮਿਲੇ ਹੋਣ ਨਿਆਣੇ ਬਾਈ, ਉਹਨਾਂ ਖਾਤਰ ਭੁੱਖੇ ਰਹਿਣਾ ਵੀ ਮਨਜ਼ੂਰ ਹੁੰਦਾ।
ਬਿਲਕੁਲ, ਬਿਲਕੁਲ, ਬਿਲਕੁਲ ਸਹੀ ਗੱਲ ਆ।
ਹਾਂ।
ਚੱਲ ਫਿਰ ਮੰਮੀ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ ਜੀ ਫਿਰ।